ਜਿਹੜਾ ਕੋਰਟ ਹੈ, ਜੱਜ ਹੈ, ਵੀ ਤੁਸੀਂ ਕੁਛ ਸੱਚ ਦੇ ਇਨਸਾਫ ਤੇ ਤਾਂ ਖੜੋ, ਸੱਚਾ ਇਨਸਾਫ ਤਾਂ ਕਰੋ ਨਾ। ਸਾਡੇ ਨਾਲ ਤਾਂ ਸਿੱਧੀ ਠੱਗੀ ਕਰ ਲਈ ਇਹਨਾਂ ਨੇ।
ਸਾਡਾ ਕੰਮ ਸੀਗਾ ਤੈਨੂੰ ਏਅਰਪੋਰਟ ਤੇ ਫੜਾਉਣ ਦਾ, ਕਿਉਂਕਿ ਜਾਲੀ ਵੀਜ਼ੇ 'ਚ ਮੈਨੂੰ ਏਅਰਪੋਰਟ ਤੇ ਅਰੈਸਟ ਹੋਣਾ ਸੀ।
ਹੋਣਾ ਸੀ।
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਬਲੌਕ ਕਰ ਦੇਣਾ ਸੀਗਾ ਤੇ ਮੇਰਾ ਕੇਸ ਇੱਥੇ ਹੀ ਖਤਮ ਹੋ ਜਾਣਾ ਸੀ। ਤੁਸੀਂ ਜਲਦੀ ਤੋਂ ਜਲਦੀ ਜਾਣਾਗਾ, ਵੀ ਤੁਸੀਂ ਟਿਕਟ ਦੇ ਪੈਸੇ ਵੀ ਸਾਨੂੰ ਪਾ ਦਿਓ, ਵੀ ਤੁਹਾਨੂੰ ਤੁਸੀਂ ਕਿੱਥੋਂ ਕਰਵਾਉਂਦੇ ਫਿਰੋਗੇ, ਸਾਨੂੰ ਪਤਾ ਸੀ ਕਿੱਥੋਂ ਕਰਵਾਉਣੀ, ਸਾਨੂੰ ਸਸਤੀ ਪੈਂਦੀ ਆ। ਫਿਰ ਵੀ ਇੱਦਾਂ ਉੱਦਾਂ ਕਰਕੇ ਉਹਨਾਂ ਨੇ ਲੱਖ ਰੁਪਏ ਸਾਥੋਂ ਫੇਰ ਲੈ ਲਿਆ। ਮੇਰਾ ਟੋਟਲ ਸਾਢੇ ਅਠਾਰਾਂ ਲੱਖ ਰੁਪਏ ਉਹਨਾਂ ਕੋਲ ਆਲਰੇਡੀ ਚਲਿਆ ਗਿਆ ਸੀਗਾ। ਤੇ ਮੈਨੂੰ ਕਹਿੰਦੇ ਤੂੰ ਪਾਸਪੋਰਟ ਲੈ ਜਾਓ, ਅਲੈਂਟੇ 'ਚ ਆ ਕੇ ਤੁਹਾਡਾ ਵੀਜ਼ਾ ਆ ਗਿਆ। ਮੈਂ ਕਈਆਂ ਤੋਂ ਚੈੱਕ ਕਰਵਾਇਆ।
ਅਸੀਂ ਵੀ ਕਿਆ ਕਰੀਏ ਵੀ ਮਹਾਂ ਪੁੱਤ ਦੇਖ ਲੈ, ਕਹਿੰਦੇ ਨਹੀਂ ਪਾਪਾ ਉਹਨਾਂ ਨੇ ਹੋਰ ਤੋਰੇ ਨੇ। ਹੁਣ ਇਹਨੂੰ ਵਿਚਾਰੀ ਨੂੰ ਕੀ ਪਤਾ ਵੀ ਤੋਰੇ ਨੇ ਕਿ ਨਾ ਤੋਰੇ ਆ।
ਸਕੂਟੀ ਤੇ ਆਉਂਦੇ ਹੁੰਦੇ ਸੀਗੇ, ਉਹ ਸਕੂਟੀ ਬਦਲ ਬਦਲ ਕੇ ਲੈ ਕੇ ਆਉਂਦੇ ਸੀ, ਪਰ ਸਕੂਟੀ ਦਾ ਨੰਬਰ ਇੱਕ ਹੁੰਦਾ ਸੀ।
ਮਤਲਬ ਕਦੇ ਉਹਨਾਂ ਨੇ ਦਫ਼ਤਰ ਜਾਂ ਆਪਦੀ ਲੋਕੇਸ਼ਨ ਤੇ ਨਹੀਂ ਪ੍ਰੋਪਰ ਬੁਲਾਇਆ?
ਉਹ ਕਹਿੰਦਾ ਸੀ ਮੈਂ ਤਾਂ ਬਾਹਰ ਕੰਮ ਕਰਦਾਗਾ ਤੇ ਮੇਰਾ ਜਿਹੜਾ ਭਰਾ ਗਾ ਉਹ ਇਮੀਗ੍ਰੇਸ਼ਨ 'ਚ ਕੰਮ ਕਰਦਾਗਾ, ਮੈਨੂੰ ਤਾਂ ਪੈਸੇ ਚਾਹੀਦੇ ਆ, ਮੈਂ ਫੇਰ ਤੁਹਾਡਾ ਪਾਸਪੋਰਟ ਦਊਂਗਾ, ਉਹਨੂੰ ਤੱਕ ਦਿੰਦਾ ਨਹੀਂ ਮੈਂ ਪਾਸਪੋਰਟ। ਸਾਡੀ ਉਮੀਦ ਤਾਂ ਜਮਾ ਬਿਲਕੁਲ ਹੋ ਚੁੱਕੀ ਸੀ, ਪਰ ਅਸੀਂ ਸ਼ੋਅ ਨਹੀਂ ਹੋਣ ਦਿੱਤਾ। ਉਹ ਵਾਰ-ਵਾਰ ਸਾਨੂੰ ਪੁੱਛਦਾ ਸੀ ਕਿ ਤੁਸੀਂ ਵੀਜ਼ਾ ਚੈੱਕ ਕਰਵਾ ਲਿਆ, ਤਾਂ ਸਾਡੀ ਇਹੀ ਰਿਪਲਾਈ ਹੁੰਦੀ ਸੀ ਵੀ ਤੁਹਾਡੇ ਤੇ ਯਕੀਨ ਆ ਸਰ, ਅਸੀਂ ਵੀ ਵੀਜ਼ਾ ਚੈੱਕ ਨਹੀਂ ਕਰਵਾਇਆ। ਸਾਨੂੰ ਪਤਾ ਲੱਗ ਗਿਆ ਸੀ ਵੀ ਫੇਕ ਆ, ਬਟ ਹੁਣ ਅਸੀਂ ਕੰਪਲੇਂਟ ਕਿਸ ਦੇ ਨਾਮ ਤੇ ਕਰਾਉਂਦੇ? ਨੰਬਰ ਵੀ ਬਾਹਰਲਾ ਸੀਗਾ, ਜਿਹੜੇ ਉਹ ਨੰਬਰ ਦਿੱਤੇ ਸੀਗੇ ਉਹਨਾਂ ਦੇ ਅਸੀਂ ਐਡਰੈਸ ਕਢਵਾਏ, ਉਹ ਵੀ ਯੂਪੀ ਬਿਹਾਰ ਦੇ ਸੀਗੇ। ਪਾਸਪੋਰਟ ਤਾਂ ਤੁਸੀਂ ਇਕੱਲਾ ਦੇਤਾ, ਇੱਕ ਨਾਲ ਹੋਰ ਵੀ ਡਾਕੂਮੈਂਟ ਹੁੰਦੇ ਨੇ, ਮੈਨੂੰ ਸਾਰੇ ਦਿਓ, ਪੂਰੇ ਪੇਪਰ ਮੈਨੂੰ ਸਾਰੇ ਦੇਵੋ। ਕਹਿੰਦੇ ਫਿਰ ਠੀਕ ਹੈ, ਤੁਸੀਂ ਆ ਜਾਓ ਸਾਢੇ ਤਿੰਨ ਲੱਖ ਰੁਪਈਆ ਲੈ ਕੇ।
ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀਰ ਸਾਰੇ ਇਸ ਵੀਡੀਓ ਨੂੰ ਦੇਖ ਰਹੇ ਨੇਗੇ, ਤੇ ਬਾਪੂ ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਕਰੋਨਾ ਟਾਈਮ ਤੋਂ ਬਾਪੂ ਜੀ ਆਪਾਂ ਨੂੰ ਬਹੁਤ ਸੋਹਣੀਆਂ ਸੋਹਣੀਆਂ ਕਹਾਣੀਆਂ, ਸਿੱਖਿਆਵਾਂ, ਹਨਾ, ਬਾਤਾਂ ਬਹੁਤ ਕੁਝ ਸੁਣਾਇਆ। ਤੇ ਵੀ ਅੱਜ ਕੱਲ੍ਹ ਮੈਂ ਕਹਿੰਦਾ ਵੀ ਜਿੰਨੇ ਫੋਰਨ ਦੇ ਵਿੱਚ ਵੀ ਰਹਿੰਦੇ ਨੇ ਤੇ ਪੰਜਾਬ ਦੇ ਵਿੱਚ ਵੀ ਰਹਿੰਦੇ ਨੇ, ਸਾਰੇ ਬਾਪੂ ਨੂੰ ਜਾਣਦੇ ਨੇ ਤੇ ਕਹਾਣੀਆਂ ਸੁਣਦੇ ਨੇ, ਬਹੁਤ ਕਾਲਾਂ ਆਉਂਦੀਆਂ ਨੇ। ਤੇ ਪਰ ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂਗੇ, ਇਹ ਇੱਕ ਮਤਲਬ ਇਸ ਤਰ੍ਹਾਂ ਦਾ ਕਹਿ ਲਈਏ ਵੀ ਘਟਨਾ ਵਾਪਰ ਗਈ ਜਿਹਦੇ ਨਾਲ ਇੱਕ ਤਰ੍ਹਾਂ ਲੱਕ ਤੋੜਨ ਵਾਲਾ ਕੰਮ ਹੀ ਹੋ ਜਾਂਦਾ ਨਾ, ਕਬੀਲਦਾਰੀ ਤੌਰ ਤੇ ਵੀ ਤੇ ਉੱਦਾਂ ਵੀ ਪਰਿਵਾਰ ਦੇ ਵਿੱਚ, ਮਤਲਬ ਸਾਰਾ ਸਿਸਟਮ ਹੀ ਹਿੱਲ ਗਿਆ ਜਿਹੜੀ ਇਹ ਗੱਲ ਹੋਈ ਹੈ। ਗੱਲ ਕੀ ਹੋਈ ਵੀ ਹੁਣ ਜਿਸ ਤਰ੍ਹਾਂ ਪਿੱਛੇ ਜੇ ਮੁੱਦਾ ਚੱਲਿਆ ਸੀ bhana sidhu ਨੂੰ ਅਰੈਸਟ ਕਰਨ ਵਾਲਾ, ਹਨਾ, ਵੀ ਇਮੀਗ੍ਰੇਸ਼ਨ ਵਾਲਿਆਂ ਦੇ ਵੱਲੋਂ ਪਰਚੇ ਕਰਵਾਏ ਗਏ ਜਾਂ ਮਤਲਬ ਕੀ ਕੁਛ ਹੋਇਆ, ਕਾਫੀ ਚੀਜ਼ਾਂ ਹੋਈਆਂ, ਹਨਾ। ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਫਰਾਡ ਜਿਹੜਾ ਇਮੀਗ੍ਰੇਸ਼ਨ ਵਾਲਾ ਚੱਲਦਾ ਹੈਗਾ, ਤੇ ਇਸੇ ਤਰ੍ਹਾਂ ਦਾ ਇੱਕ ਫਰਾਡ ਕਹਿ ਦਈਏ ਵੀ ਸਾਡੇ ਨਾਲ ਹੋ ਗਿਆ, ਤੇ ਉਹ ਕਿਸ ਤਰ੍ਹਾਂ ਹੋਇਆ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਤਕਰੀਬਨ ਉੱਨੀ ਵੀਹ ਲੱਖ ਦਾ ਫਰਾਡ ਆਪਾਂ ਕਹਿ ਦਈਏ ਵੀ ਹੋ ਗਿਆ। ਤੇ ਮੇਰੇ ਨਾਲ ਭੈਣ ਨੇਗੇ ਜਲਵਿੰਦਰ ਕੌਰ, ਜਿਨ੍ਹਾਂ ਦੇ ਨਾਲ ਇਹ ਫਰਾਡ ਹੋਇਆ, ਤੇ ਬਾਪੂ ਜੀ ਦੇ ਬੇਟੀ ਨੇਗੇ ਇਹ। ਤੇ ਭੈਣੇ ਸ਼ੁਰੂ ਤੋਂ ਦੱਸਿਓ ਵੀ ਕਿਵੇਂ ਕਿਵੇਂ ਸਾਰਾ ਕੁਝ ਹੋਇਆ ਤੇ ਕਿੱਥੋਂ ਦੇ ਉਹ ਬੰਦੇ ਸੀ, ਕੀ ਕੀ ਹੋਇਆ?
ਵੀਰੇ, ਫੇਸਬੁੱਕ ਤੇ ਵਾਇਸ ਆਫ ਖਰੜ ਦਾ ਇੱਕ ਪੇਜ ਹੈਗਾ ਜਿੱਥੇ ਪ੍ਰਾਪਰਟੀ ਦੀਆਂ ਐਡਾਂ ਪਾਉਂਦੀਆਂ ਨੇ।
ਹੂੰ
ਮੈਂ ਪ੍ਰਾਪਰਟੀ ਲਾਈਨ 'ਚ ਜੌਬ ਕਰਦੀ ਹਾਂ।
ਹੂੰ
ਉਸ 'ਤੇ ਇੱਕ ਹੈਰੀ ਬਾਜਵਾ ਦੇ ਨਾਮ ਦੀ ਆਈਡੀ ਆਈ ਸੀ ਕਿ ਜੇ ਕੈਨੇਡਾ ਜਾਣਾ ਗਾ ਤਾਂ ਤੁਸੀਂ ਆਪਣਾ ਨੰਬਰ ਡਰੋਪ ਕਰ ਦਿਓ।
ਠੀਕ ਹੈ।
ਮੈਂ ਉੱਤੇ ਆਪਣਾ ਨੰਬਰ ਡਰੋਪ ਕੀਤਾ ਸੀ ਅਤੇ ਮੈਨੂੰ ਥੋੜ੍ਹੇ ਟਾਈਮ ਬਾਅਦ ਯੂਕੇ ਦੇ ਨੰਬਰ ਤੋਂ ਪਲੱਸ ਫੋਰ ਡਬਲ ਫੋਰ ਤੋਂ ਮੈਨੂੰ ਕਾਲ ਆ ਗਈ ਕਿ ਤੁਸੀਂ ਆਪਣਾ ਨੰਬਰ ਡਰੋਪ ਕੀਤਾ ਗਾ ਉਹਦੇ ਵੀਜ਼ੇ ਲਈ।
ਪਲੱਸ ਡਬਲ ਫੋਰ ਤੋਂ ਕਾਲ ਆ ਗਈ।
ਮੈਂ ਕਿਹਾ ਸਰ ਕਿੰਨੇ ਪੈਸੇ, ਵੀ ਤੁਸੀਂ ਕਿਵੇਂ ਕਰਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅਠਾਰਾਂ ਲੱਖ ਰੁਪਈਆ ਲੈਂਦੇ ਆਂਗੇ ਵੀਜ਼ੇ ਦਾ, ਅਸੀਂ ਵੀਜ਼ਾ ਦੇਖ ਕੇ, ਪਾਸਪੋਰਟ ਦੇਖ ਕੇ ਪੈਸੇ ਨਾਲ ਦੀ ਨਾਲ ਲੈਂਦੇ ਹਾਂ।
ਹੂੰ ਹੂੰ ਹੂੰ
ਚਲੋ ਉਸ ਟਾਈਮ ਮੈਂ ਇੰਟਰਸਟ ਨਹੀਂ ਦਿਖਾਇਆ ਹੈਗਾ। ਉਹ ਬੰਦਾ ਮੇਰੇ ਨਾਲ ਐਡ ਰਿਹਾ।
ਹੂੰ
ਤਿੰਨ ਮਹੀਨੇ ਬਾਅਦ ਉਹਨੇ ਮੈਨੂੰ ਕਾਲ ਕੀਤੀ ਕਿ ਹੁਣ ਅਸੀਂ ਕਿਸ਼ਤਾਂ 'ਚ ਕੰਮ ਕਰ ਰਹੇ ਹਾਂ, ਵੀ ਜੇ ਤੁਸੀਂ ਜਾਣਾ ਚਾਹੁੰਦੇ ਹੋਗੇ ਵੀ ਤਾਂ ਤੁਸੀਂ ਜਾ ਸਕਦੇ ਹੋ ਅਤੇ ਦਸ ਹਜ਼ਾਰ ਰੁਪਈਆ ਤੁਹਾਨੂੰ ਦੇਣਾ ਪਊਗਾ, ਤੁਹਾਡੇ ਅਕਾਊਂਟ 'ਚ ਅਸੀਂ ਦਸ ਲੱਖ ਰੁਪਈਆ ਸ਼ੋਅ ਕਰਾਵਾਂਗੇ ਅਤੇ ਇੱਕ ਲੱਖ ਰੁਪਈਆ ਡਾਕੂਮੈਂਟ ਦਾ ਹੋਣਾ ਗਾ ਅਤੇ ਵੀਹ ਹਜ਼ਾਰ ਤੁਹਾਡੀ ਅੰਬੈਸੀ ਫੀਸ ਹੋਣੀ ਆ।
ਹੂੰ ਹੂੰ
ਟੋਟਲ ਤੁਹਾਡਾ ਡੇਢ ਕੁ ਲੱਖ ਦਾ ਗਾ, ਵੀ ਤੁਹਾਨੂੰ ਬਾਕੀ ਪੈਸੇ ਉੱਥੇ ਜਾ ਕੇ ਦੇਣੇ ਪੈਣਗੇ।
ਹੂੰ ਠੀਕ ਹੈ, ਬਾਕੀ ਵੀਜ਼ਾ ਜਦੋਂ ਲੱਗ ਗਿਆ ਉਦੋਂ ਦੇਣੇ ਪੈਣਗੇ।
ਹਾਂ, ਨਹੀਂ ਵੀ ਤੁਹਾਡੇ ਉੱਥੇ ਤੁਸੀਂ ਕੰਮ ਕਰੋਗੇ, ਉਹਦੇ ਵਿੱਚ ਅਸੀਂ ਕੱਟ ਲਿਆ ਕਰਾਂਗੇ।
ਠੀਕ ਹੈ। ਹੂੰ
ਹਾਂਜੀ, ਮੈਂ ਇਹ ਗੱਲ ਆਪਣੀ ਫੈਮਿਲੀ ਨਾਲ ਡਿਸਕਸ ਕੀਤੀ। ਫੈਮਿਲੀ ਕਹਿੰਦੀ ਵੀ ਚਲੋ ਜੇ ਡੇਢ ਲੱਖ 'ਚ ਕਹਿ ਰਿਹਾ ਹੈ ਨਾ, ਤੁਸੀਂ ਅਪਲਾਈ ਕਰ ਲਓ। ਚਲੋ ਮੈਂ ਆਪਣੇ ਉਹਨਾਂ ਨੂੰ ਡਾਕੂਮੈਂਟ ਭੇਜ ਦਿੱਤੇ ਅਤੇ ਉਹਨਾਂ ਨੇ ਮੇਰਾ ਔਨਲਾਈਨ ਅਕਾਊਂਟ ਖੁਲ੍ਹਵਾ ਤਾ, ਮੇਰਾ ਨੰਬਰ ਰਜਿਸਟਰ ਕਰਵਾ ਤਾ।
ਹੂੰ ਠੀਕ ਹੈ, ਕਰਵਾ ਤਾ।
ਓ ਟੀ ਪੀ ਜੋ ਮੇਰੇ ਕੋਲ ਆ ਰਿਹਾ ਸੀ, ਮੈਂ ਉਹਨਾਂ ਨੂੰ ਨਾਲ ਦੀ ਨਾਲ ਦੱਸ ਰਹੀ ਸੀਗੀ ਅਤੇ ਉਹਨਾਂ ਨੇ ਮੇਰਾ ਅਕਾਊਂਟ ਨੰਬਰ ਖੁਲ੍ਹਵਾ ਤਾ।
ਹੂੰ
ਉਹ ਕਹਿੰਦੇ ਜਿਹੜੇ ਤੈਨੂੰ ਤੇਥੋਂ ਅਸੀਂ ਪੈਸੇ ਲੈਣੇ ਆ ਡੇਢ ਲੱਖ ਰੁਪਈਆ, ਤੂੰ ਇਸੇ ਅਕਾਊਂਟ 'ਚ ਹੀ ਪਾ ਦੇ ਆਪਣੇ ਪੈਸੇ।
ਹੂੰ ਆਪਦੇ ਅਕਾਊਂਟ ਦੇ ਵਿੱਚ ਹੀ।
ਹਾਂਜੀ, ਆਪਣੇ ਅਕਾਊਂਟ ਦੇ ਵਿੱਚ, ਅਤੇ ਜਦੋਂ ਵੀ ਤੇਰੇ ਅਕਾਊਂਟ ਦੀ passbook, A T M, cheque book ਆਊਗੀ, ਉਹ ਤਾਂ ਸਾਨੂੰ ਦੇਣੀ ਆ, ਸਾਨੂੰ ਤੁਹਾਡੇ 'ਤੇ ਬਲੀਵ ਨਹੀਂ ਹੈਗਾ, ਤੁਸੀਂ ਸਾਡਾ ਦਸ ਲੱਖ ਰੁਪਈਆ ਕਢਵਾ ਸਕਦੇ ਹੋਗੇ।
ਹੂੰ
ਅਤੇ ਥੋੜ੍ਹੇ ਟਾਈਮ ਬਾਅਦ ਮੈਨੂੰ ਫੋਨ ਆਇਆ ਕੁਝ ਦਿਨਾਂ ਬਾਅਦ ਕਿ ਮੇਰਾ ਮੈਡੀਕਲ ਹੈਗਾ, ਵੀ ਤੁਸੀਂ ਆਪਣਾ ਮੈਡੀਕਲ ਲੈਣਾ ਗਾ, ਕਰਵਾਉਣ ਆ ਜਾਓ ਅਤੇ ਮੇਰਾ ਬ੍ਰਦਰ ਆਊਗਾ ਅਤੇ ਤੁਸੀਂ ਉਹਨੂੰ ਮੇਰੀ ਏ ਟੀ ਐਮ ਕਿੱਟ ਫੜਾ ਦਿਓ ਅਤੇ ਸਿੰਮ ਵੀ ਦੇ ਦਿਓ ਆਪਣਾ ਜਿਹੜਾ ਰਜਿਸਟਰ ਹੋਇਆ ਗਾ।
ਠੀਕ ਹੈ। ਮਤਲਬ ਇੱਕ ਗੱਲ ਮੈਨੂੰ ਇਹ ਦੱਸੋ ਭੈਣ ਵੀ ਜਿਹੜਾ ਉਹਨਾਂ ਦਾ ਆਫਿਸ ਸੀ ਉਹ ਉਹਦੀ ਲੋਕੇਸ਼ਨ ਕੀ ਸੀਗੀ?
ਉਹਨਾਂ ਨੇ ਆਫਿਸ ਨਹੀਂ ਦੱਸਿਆ, ਉਹ ਕਹਿੰਦਾ ਮੈਂ ਯੂਕੇ ਤੋਂ ਹੀ ਕੰਮ ਕਰਦਾ ਗਾ।
ਅਸ ਉੱਥੋਂ ਹੀ ਬਾਹਰੋਂ ਹੀ ਕੰਮ ਕਰਦੇ ਆ ਵੈਸੇ।
ਹਾਂ, ਮੇਰਾ ਬ੍ਰਦਰ ਮੇਰੇ ਨਾਲ ਹੈਲਪ ਕਰਦਾ ਗਾ, ਉਹ ਮੈਨੂੰ ਡਾਕੂਮੈਂਟ ਭੇਜ ਦਿੰਦਾ ਹੁੰਦਾ ਗਾ।
ਠੀਕ ਹੈ। ਠੀਕ ਹੈ।
ਅਤੇ ਫਿਰ ਮੇਰਾ ਮੈਡੀਕਲ ਹੋਇਆ ਚੌਂਤੀ ਸੈਕਟਰ ਮਿਲਨ ਹੋਸਪਿਟਲ ਵਿੱਚ, ਅਰੋੜਾ ਨਰਸਿੰਗ ਹੋਮ ਦੇ ਵਿੱਚ।
ਠੀਕ ਹੈ।
ਅਤੇ ਉਦੋਂ ਉਹਨੇ ਮੇਰਾ ਸਿੰਮ ਵੀ ਲੈ ਲਿਆ ਅਤੇ ਮੇਰੇ ਤੋਂ ਏ ਟੀ ਐਮ ਬੁੱਕ ਵੀ ਲੈ ਲਈ, ਸਭ ਕੁਝ ਲੈ ਲਿਆ ਮੇਰੇ ਤੋਂ ਡਾਕੂਮੈਂਟ ਜੋ ਸੀਗੇ।
ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਮੇਰੀ ਬਾਇਓਮੈਟਰਿਕ ਹੋਣੀ ਸੀ। ਬਾਇਓਮੈਟਰਿਕ ਤੋਂ ਪਹਿਲਾਂ ਮੈਨੂੰ ਇੱਕ ਦੁਬਈ ਦੇ ਨੰਬਰ ਤੋਂ ਫੋਨ ਆਉਂਦਾ ਗਾ, ਦਿਲਬਾਗ ਨਾਮ ਦੇ ਬੰਦੇ ਦਾ, ਕਿ ਤੁਸੀਂ ਦੋ ਲੱਖ ਰੁਪਈਆ ਦੇਵੋ, ਤੁਹਾਡਾ ਬਾਇਓਮੈਟਰਿਕ ਹੋਣੀ ਹੈ, ਨਹੀਂ ਤੁਹਾਡੀ ਬਾਇਓਮੈਟਰਿਕ ਨਹੀਂ ਹੋਣੀ।
ਹੂੰ ਠੀਕ ਹੈ।
ਮੈਨੂੰ ਉਹ ਬੰਦੇ ਦਾ ਨਾਮ ਵੀ ਨਹੀਂ ਸੀ ਪਤਾ ਵੀ ਜਿਹਦਾ ਮੈਨੂੰ ਫੋਨ ਆਇਆ ਸੀ ਯੂਕੇ ਤੋਂ। ਉਸੇ ਨੇ ਦੱਸਿਆ ਕਿ ਹਰਪ੍ਰੀਤ ਨਾਮ ਆਗਾ ਉਸ ਬੰਦੇ ਦਾ, ਵੀ ਜਿਹੜਾ ਤੁਹਾਡੇ ਨਾਲ ਗੱਲ ਕਰਦਾ ਗਾ ਪਹਿਲਾਂ ਤੋਂ।
ਠੀਕ ਹੈ।
ਅਤੇ ਮੈਂ ਕਿਹਾ ਵੀ ਸਰ ਮੇਰੀ ਤਾਂ ਉਹਨਾਂ ਨਾਲ ਕਿਸ਼ਤਾਂ 'ਚ ਗੱਲ ਹੋਈ ਆ, ਵੀ ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਆਲਰੇਡੀ ਡੇਢ ਲੱਖ ਦੇ ਚੁੱਕੀ ਹਾਂ।
ਤੇ ਉਹ ਕਹਿੰਦੇ ਵੀ ਨਹੀਂ, ਤੁਹਾਡਾ ਫਿਰ ਬਾਇਓਮੈਟਰਿਕ ਨਹੀਂ ਹੋਣਾ। ਫਿਰ ਮੈਂ ਹਰਪ੍ਰੀਤ ਨੂੰ ਫੋਨ ਲਾਇਆ, ਜਿਹਨੇ ਮੈਨੂੰ ਪਹਿਲੀ ਵਾਰ ਫੋਨ ਕੀਤਾ ਸੀਗਾ।
ਠੀਕ ਹੈ।
ਮੈਂ ਕਿਹਾ ਸਰ ਵੀ ਉਹ ਦੋ ਲੱਖ ਮੰਗ ਰਿਹਾ। ਕਹਿੰਦਾ ਨਹੀਂ ਜਲਵਿੰਦਰ, ਚੱਲ ਤੂੰ ਦੇ ਦੇ, ਦੋ ਲੱਖ ਹੀ ਆ, ਤੇਰਾ ਬਾਇਓਮੈਟਰਿਕ ਹੋ ਜਾਣਾ।
ਹੂੰ।
ਚਲੋ ਮੈਂ ਫੈਮਿਲੀ ਤੋਂ ਪੁੱਛ ਕੇ ਨਾ, ਫੈਮਿਲੀ ਨੇ ਅਰੇਂਜ ਕਰਤੇ, ਮੈਂ ਦੋ ਲੱਖ ਰੁਪਈਆ ਦੇਤਾ। ਉਹ ਕਹਿੰਦੇ ਦੋ ਲੱਖ ਤੂੰ ਆਪਣੇ ਅਕਾਊਂਟ 'ਚ ਹੀ ਪਾ ਦੇ।
ਆ ਉਸੇ ਅਕਾਊਂਟ 'ਚ। ਉਹ ਕਿਹੜੀ ਬੈਂਕ ਦਾ ਖਾਤਾ ਸੀ ਬਈ?
ਹਾਂਜੀ, ਐਕਸੈਸ ਬੈਂਕ ਦਾ, ਬਰਨਾਲੇ।
ਐਕਸਿਸ ਬੈਂਕ ਦਾ। ਹੂੰ।
ਉਸੇ ਦੇ ਵਿੱਚ ਦੋ ਲੱਖ ਰੁਪਈਆ ਪਾਤਾ, ਮੇਰੀ ਬਾਇਓਮੈਟਰਿਕ ਹੋ ਗਈ।
ਹੂੰ।
ਬਾਇਓਮੈਟਰਿਕ ਹੋਣ ਤੋਂ ਬਾਅਦ ਮੈਂ ਕਿਹਾ ਸਰ ਵੀ ਮੇਰਾ ਸਿੰਮ ਦੇ ਦਿਓ ਹੁਣ ਤੁਸੀਂ, ਵੀ ਸਿੰਮ ਦੀ ਮੈਨੂੰ ਜ਼ਰੂਰਤ ਹੈ ਕਿ ਮੇਰਾ ਨੰਬਰ ਆਓ।
ਹੂੰ। ਹੂੰ।
ਕਹਿੰਦੇ ਤੁਹਾਨੂੰ ਬਾਅਦ 'ਚ ਦੇ ਦਾਂਗੇ, ਵੀ ਤੁਸੀਂ ਉਹ ਕਰ ਲਓ। ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਮੈਨੂੰ ਫੇਰ ਫੋਨ ਆਉਂਦਾ ਗਾ ਕਿ ਤੁਹਾਡਾ ਪਾਸਪੋਰਟ ਸਬਮਿਟ ਹੋਊਗਾ, ਉਹਦੇ ਪਹਿਲਾਂ ਅਸੀਂ ਦੋ ਲੱਖ ਰੁਪਈਆ ਹੋਰ ਲਵਾਂਗੇ।
ਹੂੰ।
ਉਸੇ ਦਿਲਬਾਗ ਦਾ ਮੈਨੂੰ ਫੋਨ ਆਉਂਦਾ।
ਹੂੰ। ਹੂੰ।
ਮੈਂ ਫੇਰ ਉਹਨਾਂ ਨੂੰ ਕਿਹਾ ਵੀ ਸਰ ਮੇਰੇ ਨਾਲ ਕਿਸ਼ਤਾਂ 'ਚ ਗੱਲ ਹੋਈ ਸੀ, ਮੈਂ ਪੈਸੇ ਨਹੀਂ ਦੇਵਾਂਗੀ।
ਹੂੰ।
ਫਿਰ ਹਰਪ੍ਰੀਤ ਸਰ ਕਹਿੰਦੇ ਵੀ ਕੋਈ ਨਾ, ਦੋ ਲੱਖ ਦੀ ਹੋਰ ਗੱਲ ਆ, ਵੀ ਤੂੰ ਦੇ ਦੇ, ਤੇਰਾ ਪਾਸਪੋਰਟ ਚਲਿਆ ਜਾਊਗਾ, ਜਲਦੀ ਵੀਜ਼ਾ ਲੱਗ ਕੇ ਆਊਗਾ।
ਹੂੰ।
ਮੈਂ ਦੋ ਲੱਖ ਫੇਰ ਦੇ ਦਿੱਤਾ ਉਹਨਾਂ ਨੂੰ।
ਹੂੰ।
ਉਸ ਤੋਂ ਬਾਅਦ ਉਹ ਕਹਿੰਦੇ ਹੁਣ ਦੋ ਲੱਖ ਹੋਰ ਦੇਵੋ, ਛੇ ਲੱਖ ਹੋ ਗਏ, ਤੁਹਾਡੇ ਡਾਕੂਮੈਂਟ ਆ, ਮੈਂ ਆਪਣੇ ਕੋਲੋਂ ਨਹੀਂ ਲਾਊਂਗਾ, ਸਾਰੇ ਪੈਸੇ ਦੇਣੇ ਪੈਣਗੇ।
ਹੂੰ।
ਟੋਟਲ ਮੇਰਾ ਉਹਨਾਂ ਕੋਲ ਛੇ ਲੱਖ ਚਲਾ ਗਿਆ।
ਉਹ ਆਪਦੇ ਅਕਾਊਂਟ ਰਾਹੀਂ ਉਹ ਕਢਵਾ ਉਹ ਲੈਂਦੇ ਸੀ।
ਮੇਰੇ, ਹਾਂਜੀ, ਮੇਰੇ ਅਕਾਊਂਟ ਦੇ ਵਿੱਚ ਉਹਨਾਂ ਨੇ ਛੇ ਲੱਖ ਲੈ ਲਿਆ।
ਹੂੰ।
ਉਸ ਤੋਂ ਬਾਅਦ ਮੈਂ ਕਿਹਾ ਸਰ ਵੀ ਹੁਣ ਅਸੀਂ ਪੈਸੇ ਨਹੀਂ ਦੇਵਾਂਗੇ, ਵੀ ਜਿਹੜੇ ਦੇ ਤੇ ਦੇ ਤੇ, ਜਾਂ ਮੇਰਾ ਪਾਸਪੋਰਟ ਵਾਪਸ ਕਰ ਦਿਓ, ਵੀ ਮੈਂ ਵੀਜ਼ਾ ਨਹੀਂ ਲਵਾਉਣਾ, ਮੇਰੇ ਪੈਸੇ ਵੀ ਵਾਪਸ ਕਰੋ।
ਹੂੰ।
ਉਹ ਕਹਿੰਦੇ ਤੁਹਾਡਾ ਪਾਸਪੋਰਟ ਤਾਂ ਚਲਿਆ ਗਿਆ ਗਾ ਅੰਬੈਸੀ ਦੇ ਵਿੱਚ ਕੈਨੇਡਾ, ਵੀ ਹੁਣ ਤੁਹਾਨੂੰ ਅਸੀਂ ਵੀਜ਼ਾ ਲਾ ਕੇ ਦੇਵਾਂਗੇ, ਬਾਕੀ ਦੇ ਤੁਸੀਂ ਪੈਸੇ ਨਾ ਦਿਓ, ਕਿਸ਼ਤਾਂ ਕਰ ਲਾਂਗੇ ਆਪਾਂ। ਬਾਕੀ ਦੇ ਪੈਸੇ ਨੌ ਲੱਖ, ਸਾਢੇ ਨੌ ਲੱਖ ਰੁਪਈਆ ਰਹਿ ਗਿਆ ਸੀਗਾ।
ਠੀਕ ਹੈ। ਹੂੰ।
ਅਤੇ ਮੈਨੂੰ ਕਹਿੰਦੇ ਤੂੰ ਪਾਸਪੋਰਟ ਲੈ ਜਾਓ, ਅਲੈਂਟੇ 'ਚ ਆ ਕੇ ਤੁਹਾਡਾ ਵੀਜ਼ਾ ਆ ਗਿਆ।
ਹੂੰ।
ਮੈਂ ਕਈਆਂ ਤੋਂ ਚੈੱਕ ਕਰਵਾਇਆ ਵੀ ਏਜੰਟ ਸੀ, ਮੈਨੂੰ ਸਾਰੇ ਕਹਿ ਰਹੇ ਸੀ ਵੀ ਤੁਹਾਡਾ ਸਹੀ ਹੈਗਾ।
ਅੱਛਾ।
ਹਾਂਜੀ, ਮੈਂ ਮੇਰੇ ਬਾਪੂ ਤੋਂ ਚੈੱਕ ਭਰਵਾ ਕੇ ਲੈ ਗਈ। ਉਹਨਾਂ ਨੇ ਮੈਨੂੰ ਕਿਹਾ ਸੀ ਵੀ ਚੈੱਕ ਦੇ ਜਾਓ ਸਾਨੂੰ, ਵੀ ਗਰੰਟੀ ਦੇ ਤੌਰ 'ਤੇ, ਵੀ ਉੱਥੇ ਤੁਸੀਂ ਕਿਸ਼ਤਾਂ 'ਚ ਪੈਸੇ ਦੇ ਦਿਓ।
ਹੂੰ। ਹੂੰ। ਹੂੰ।
ਜਦੋਂ ਮੈਂ ਚੈੱਕ ਲੈ ਕੇ ਗਈ ਤਾਂ ਉਹੀ ਦਿਲਬਾਗ ਸਿੰਘ ਕਹਿੰਦਾ ਮੈਂ ਚੈੱਕ ਨਹੀਂ ਲਊਂਗਾ, ਮੈਨੂੰ ਤਾਂ ਪੈਸੇ ਚਾਹੀਦੇ ਆ, ਮੈਂ ਫੇਰ ਤੁਹਾਡਾ ਪਾਸਪੋਰਟ ਦਊਂਗਾ, ਉਨੇ ਤੱਕ ਦਿੰਦਾ ਨਹੀਂ ਮੈਂ ਪਾਸਪੋਰਟ।
ਹੂੰ। ਠੀਕ ਹੈ।
ਤਾਂ ਜੀ ਮੈਂ ਵਾਪਸ ਘਰ ਆ ਗਈ। ਮੈਂ ਘਰਦਿਆਂ ਨੂੰ ਦੱਸਿਆ ਵੀ ਪਾਸ ਵੀਜ਼ਾ ਲੱਗ ਕੇ ਆ ਚੁੱਕਿਆ, ਕਿਉਂਕਿ ਸਾਨੂੰ ਨਹੀਂ ਪਤਾ ਸੀ ਉਹ ਫੇਕ ਹੈਗਾ।
ਹੂੰ।
ਅਤੇ ਮੇਰੇ ਘਰਦਿਆਂ ਨੇ ਚਲੋ ਜੀ ਵਿਆਜ 'ਤੇ ਪੈਸੇ ਲੈਤੇ, ਮੇਰਾ ਗੋਲਡ ਸੀ ਉਹ ਵੀ ਵੇਚਤਾ ਸੀ।
ਹੂੰ।
ਅਤੇ ਮਤਲਬ ਵਿਆਜ 'ਤੇ ਡੇਢ ਰੁਪਏ, ਕਿਸੇ ਨੇ ਡੇਢ 'ਤੇ ਵਿਆਜ 'ਤੇ ਦਿੱਤਾ, ਕਿਸੇ ਨੇ ਦੋ ਰੁਪਏ ਦੇ ਵਿਆਜ 'ਤੇ ਦਿੱਤਾ ਸੀ। ਪੈਸੇ ਲੈ ਕੇ ਮਤਲਬ ਪੂਰੇ ਪੈਸੇ ਕਰਕੇ ਉਹਨੂੰ ਮੈਂ ਮੇਰੇ ਹੀ ਅਕਾਊਂਟ 'ਚ ਪੈਸੇ ਉਹਨਾਂ ਨੇ ਪਵਾਏ।
ਹੂੰ। ਅੱਛਾ।
ਮਤਲਬ ਟੋਟਲ ਪੰਦਰਾਂ ਲੱਖ ਉਹਨਾਂ ਨੇ ਮੇਰੇ ਅਕਾਊਂਟ 'ਚ ਪੈਸੇ ਪਵਾ ਲਏ।
ਠੀਕ ਹੈ ਜੀ।
ਪੰਦਰਾਂ ਲੱਖ ਤੋਂ ਬਾਅਦ ਉਹਨਾਂ ਨੇ ਮੈਨੂੰ ਪਾਸਪੋਰਟ ਦੇ ਦਿੱਤਾ ਅਤੇ ਮੈਂ ਪਾਸਪੋਰਟ ਕਈਆਂ ਤੋਂ ਚੈੱਕ ਵੀ ਕਰਵਾਇਆ ਨਾ ਵੀ ਇਹ ਵੀਜ਼ਾ ਕਿਵੇਂ ਆ। ਕਹਿੰਦਾ ਮੈਡਮ ਹੁਣ ਤੁਸੀਂ ਢਾਈ ਲੱਖ ਦੀ ਟਿਕਟ ਆ ਤੁਹਾਡੀ, ਵੀ ਤੁਸੀਂ ਜਲਦੀ ਤੋਂ ਜਲਦੀ ਜਾਣਾ ਗਾ, ਵੀ ਤੁਸੀਂ ਟਿਕਟ ਦੇ ਪੈਸੇ ਵੀ ਸਾਨੂੰ ਪਾ ਦਿਓ, ਵੀ ਤੁਹਾਨੂੰ ਤੁਸੀਂ ਕਿੱਥੋਂ ਕਰਵਾਉਂਦੇ ਫਿਰੋਂਗੇ, ਸਾਨੂੰ ਪਤਾ ਸੀ ਕਿੱਥੋਂ ਕਰਵਾਉਣੀ ਆ, ਸਾਨੂੰ ਸਸਤੀ ਪੈਂਦੀ ਆ।
ਹੂੰ। ਹੂੰ।
ਮੈਂ ਢਾਈ ਲੱਖ ਰੁਪਈਆ ਵੀ ਉਹਨਾਂ ਦੇ ਅਕਾਊਂਟ 'ਚ, ਆਪਣੇ ਹੀ ਅਕਾਊਂਟ 'ਚ ਪਾਤਾ।
ਉਹਨਾਂ ਨੇ ਕਢਵਾ ਲਿਆ ਕਿਉਂਕਿ ਉਹਨਾਂ ਕੋਲ ਏ ਟੀ ਐਮ ਹੈਗਾ ਸੀ।
ਹਾਂਜੀ, ਉਹਨਾਂ ਕੋਲ ਏ ਟੀ ਐਮ ਸੀਗਾ।
ਹੂੰ।
ਉਸ ਤੋਂ ਬਾਅਦ ਉਹ ਮੈਨੂੰ ਕਹਿਣ ਲੱਗ ਗਏ ਕਿ ਤੁਹਾਡਾ ਅਕਾ ਕੈਨੇਡਾ ਦੇ ਵਿੱਚ ਅਕਾਊਂਟ ਖੁਲ੍ਹਾ ਤਾ, ਉਹਦੇ ਵਿੱਚ ਸਾਢੇ ਤਿੰਨ ਲੱਖ ਰੁਪਈਆ ਪਾ ਤਾ, ਉੱਥੇ ਸ਼ੋਅ ਕਰਨਾ ਪੈਂਦਾ ਗਾ ਵੀ ਤੁਸੀਂ ਤੁਹਾਡੇ ਅਕਾਊਂਟ 'ਚ ਪੈਸੇ ਹੈਗੇ ਆ, ਵੀ ਹੁਣ ਤੁਸੀਂ ਟਿਕਟ ਦੇ ਪੈਸੇ ਦੁਬਾਰਾ ਪਾਓ।
ਹੂੰ। ਹੈਗੇ ਆ।
ਮੈਂ ਕਿਹਾ ਵੀ ਸਰ, ਅਸੀਂ ਟਿਕਟ ਦੇ ਪੈਸੇ ਨਹੀਂ ਪਾ ਸਕਦੇ, ਵੀ ਤੁਹਾਨੂੰ ਅਸੀਂ ਆਲਰੇਡੀ ਸਭ ਪੈਸੇ ਦੇ ਚੁੱਕੇ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ।
ਹੂੰ।
ਫਿਰ ਵੀ ਇੱਦਾਂ ਉੱਦਾਂ ਕਰਕੇ ਉਹਨਾਂ ਨੇ ਲੱਖ ਰੁਪਇਆ ਸਾਥੋਂ ਫੇਰ ਲੈ ਲਿਆ। ਮੇਰਾ ਟੋਟਲ ਸਾਢੇ ਅਠਾਰਾਂ ਲੱਖ ਰੁਪਇਆ ਉਹਨਾਂ ਕੋਲ ਆਲਰੇਡੀ ਚਲਿਆ ਗਿਆ ਸੀਗਾ।
ਹੂੰ।
ਉਸ ਤੋਂ ਬਾਅਦ ਮੈਨੂੰ ਡਾਊਟ ਹੋਣ ਲੱਗ ਗਿਆ ਵੀ ਕਿਤੇ ਨਾ ਕਿਤੇ ਤਾਂ ਹੈ ਵੀ ਉਹ। ਫਿਰ ਉਹ ਜਿਹੜੀ ਸਕੂਟੀ 'ਤੇ ਆਉਂਦੇ ਹੁੰਦੇ ਸੀਗੇ, ਉਹ ਸਕੂਟੀ ਬਦਲ ਬਦਲ ਕੇ ਲੈ ਕੇ ਆਉਂਦੇ ਸੀ, ਪਰ ਸਕੂਟੀ ਦਾ ਨੰਬਰ ਇੱਕ ਹੁੰਦਾ ਸੀ। ਇਹ ਮੈਂ ਨੋਟ ਕੀਤਾ ਵੀ ਇੱਕ ਨੰਬਰ ਦੀਆਂ ਦੋ ਸਕੂਟੀਆਂ ਕਿਵੇਂ ਹੋ ਸਕਦੀਆਂ ਨੇ।
ਹੂੰ।
ਫਿਰ ਅਸੀਂ ਸੋਚਿਆ ਵੀ
ਮਤਲਬ ਜਦੋਂ ਬਈ ਤੁਸੀਂ ਇੱਥੋਂ ਚੰਡੀਗੜ੍ਹ ਜਾਂ ਮੋਹਾਲੀ ਜਾਂਦੇ ਸੀਗੇ, ਜਿੱਥੇ ਵੀ ਉਹ ਮਤਲਬ ਲੋਕੇਸ਼ਨ ਤੇ ਬੁਲਾਉਂਦੇ ਸੀ, ਤਾਂ ਉੱਥੇ ਉਹ ਪਹਿਲਾਂ ਹੀ ਆ ਕੇ ਖੜੇ ਹੁੰਦੇ ਸੀ?
ਹਾਂਜੀ ਹਾਂਜੀ। ਨਹੀਂ ਜੀ, ਮੈਂ ਖੜ੍ਹਦੀ ਸੀ ਜਾ ਕੇ, ਉਸ ਤੋਂ ਬਾਅਦ ਆਉਂਦੇ ਸੀ ਨਿੱਜਰ ਚੌਂਕ 'ਤੇ।
ਹਾਂ। ਓਕੇ। ਮਤਲਬ ਕਦੇ ਉਹਨਾਂ ਨੇ ਦਫ਼ਤਰ ਜਾਂ ਆਪਦੀ ਲੋਕੇਸ਼ਨ ਤੇ ਨਹੀਂ ਪ੍ਰੋਪਰ ਬੁਲਾਇਆ ਤੁਹਾਨੂੰ?
ਹਾਂਜੀ, ਨਹੀਂ, ਉਹ ਕਹਿੰਦਾ ਸੀ ਮੈਂ ਤਾਂ ਬਾਹਰ ਕੰਮ ਕਰਦਾ ਗਾ ਅਤੇ ਮੇਰਾ ਜਿਹੜਾ ਭਰਾ ਗਾ ਉਹ ਇਮੀਗ੍ਰੇਸ਼ਨ 'ਚ ਕੰਮ ਕਰਦਾ ਗਾ, ਵੀ ਉਹ ਤੁਹਾਨੂੰ ਇੱਥੇ ਆ ਕੇ ਮਿਲ ਜਿਆ ਕਰੂਗਾ।
ਹੂੰ। ਠੀਕ ਹੈ, ਠੀਕ ਹੈ।
ਹਾਂਜੀ। ਉਸ ਤੋਂ ਬਾਅਦ ਵੀ ਸਾਢੇ ਅਠਾਰਾਂ ਲੱਖ ਮੇਰਾ ਚਲਿਆ ਗਿਆ। ਉਸ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਸੀ ਵੀ ਫੇਕ ਆ, ਬਟ ਹੁਣ ਅਸੀਂ ਕੰਪਲੇਨ ਕਿਸ ਦੇ ਨਾਮ 'ਤੇ ਕਰਾਉਂਦੇ? ਨੰਬਰ ਵੀ ਬਾਹਰਲਾ ਸੀਗਾ। ਜਿਹੜੇ ਉਹ ਨੰਬਰ ਦਿੱਤੇ ਸੀਗੇ ਉਹਨਾਂ ਦੇ ਅਸੀਂ ਐਡਰੈਸ ਕਢਵਾਏ, ਉਹ ਵੀ ਯੂਪੀ ਬਿਹਾਰ ਦੇ ਸੀਗੇ।
ਹੂੰ।
ਫਿਰ ਅਸੀਂ ਦੱਸਿਆ ਨਹੀਂ।
ਜਿਹੜਾ ਇੱਥੇ ਬੰਦਾ ਆਉਂਦਾ ਹੁੰਦਾ ਸੀ, ਜਿਹੜਾ ਉਹਦਾ ਨੰਬਰ ਸੀ?
ਹਾਂਜੀ, ਜਿਹੜਾ ਸਾਡੇ ਕੋਲ, ਹਾਂਜੀ, ਗੁਰਪ੍ਰੀਤ ਨਾਮ ਦਾ ਬੰਦਾ ਆਉਂਦਾ ਸੀ, ਮੁੰਡੀ ਖਰੜ ਰਹਿੰਦਾ ਗਾ ਉਹ।
ਹੂੰ।
ਅਤੇ ਫਿਰ ਅਸੀਂ ਸੋਚਿਆ ਵੀ ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਉਹਨੇ ਮੈਨੂੰ ਆਪਣਾ ਨਾਮ ਰਾਜਵੀਰ ਦੱਸਿਆ ਸੀ, ਅਸਲ ਵਿੱਚ ਉਹਦਾ ਨਾਂ ਗੁਰਪ੍ਰੀਤ ਸੀਗਾ।
ਠੀਕ ਹੈ। ਗੁਰਪ੍ਰੀਤ ਸੀ।
ਹਾਂਜੀ।
ਹੂੰ।
ਫਿਰ ਅਸੀਂ ਦੱਸਿਆ ਨਹੀਂ ਕਿਸੇ ਨੂੰ। ਸਾਡੇ ਘਰ ਬਹੁਤ ਜ਼ਿਆਦਾ ਕਲੇਸ਼ ਪਿਆ ਇਸ ਇਸ ਨੂੰ ਲੈ ਕੇ, ਕਿਉਂਕਿ ਅਠਾਰਾਂ ਲੱਖ ਇੱਕ ਮਿਡਲ ਕਲਾਸ ਫੈਮਿਲੀ ਲਈ ਬਹੁਤ ਮਾਇਨੇ ਰੱਖਦਾ ਗਾ।
ਹੂੰ। ਬਹੁਤ ਬਹੁਤ ਔਖਾ ਬਈ।
ਹਾਂਜੀ, ਅਸੀਂ ਉੱਪਰੋਂ ਵਿਆਜ 'ਤੇ ਚੱਕੇ। ਸਾਡੀ ਉਮੀਦ ਤਾਂ ਜਮਾਂ ਬਿਲਕੁਲ ਹੋ ਚੁੱਕੀ ਸੀ, ਪਰ ਅਸੀਂ ਸ਼ੋਅ ਨਹੀਂ ਹੋਣ ਦਿੱਤਾ। ਉਹ ਵਾਰ-ਵਾਰ ਸਾਨੂੰ ਪੁੱਛਦਾ ਸੀ ਕਿ ਤੁਸੀਂ ਵੀਜ਼ਾ ਚੈੱਕ ਕਰਵਾ ਲਿਆ?
ਹੂੰ।
ਤਾਂ ਸਾਡੀ ਇਹੀ ਰਿਪਲਾਈ ਹੁੰਦੀ ਸੀ ਵੀ ਤੁਹਾਡੇ 'ਤੇ ਯਕੀਨ ਆ ਸਰ, ਅਸੀਂ ਵੀ ਵੀਜ਼ਾ ਚੈੱਕ ਨਹੀਂ ਕਰਵਾਇਆ।
ਚੈ ਚੈੱਕ ਨਹੀਂ ਕਰਵਾਇਆ।
ਹਾਂਜੀ। ਉਸ ਤੋਂ ਬਾਅਦ ਮੈਂ ਕਈ ਏਜੰਟਾਂ ਨੂੰ ਪੁੱਛਿਆ, ਏਜੰਟ ਕਹਿੰਦੇ ਵੀ ਉਹ ਲਾਲਚੀ ਆ, ਵੀ ਤੁਹਾਨੂੰ ਇੱਕ ਵਾਰੀ ਫੇਰ ਬੁਲਾਊਗਾ। ਉਹੀ ਗੱਲ ਹੋਈ।
ਜਦੋਂ ਜਦੋਂ ਆਪਾਂ ਨੂੰ ਕਨਫਰਮ ਹੋ ਗਿਆ ਵੀ ਵੀਜ਼ਾ ਫੇਕ ਹੈ।
ਹਾਂਜੀ ਹਾਂਜੀ।
ਹੂੰ।
ਮੈਂ ਉਹਨਾਂ ਨੂੰ ਉੱਦਾਂ ਹੀ ਗੱਲ ਕਰਦੀ ਰਹੀ ਵੀ ਸਰ, ਮੈਨੂੰ ਮੇਰੀ ਟਿਕਟ ਦਿਓ, ਟਿਕਟ ਦਿਓ, ਮੈਂ ਜਾਣਾ ਗਾ, ਤੁਸੀਂ ਪੈਸੇ ਲੈ ਲਏ।
ਹੂੰ।
ਉਸ ਤੋਂ ਬਾਅਦ ਉਹਦਾ ਫੋਨ ਆਉਂਦਾ ਗਾ, ਦਿਲਬਾਗ ਨੇ ਕਾਨਫਰੰਸ 'ਤੇ ਲਿਆ ਉਹਨੂੰ ਕਿ ਮੈਂ ਇੰਗਲੈਂਡ ਆਇਆ ਹੋਇਆ ਗਾ ਵੀ ਹਰਪ੍ਰੀਤ ਕੋਲ, ਵੀ ਤੁਸੀਂ ਇੰਨੇ ਲੇਟ ਕਿਉਂ ਹੋ ਗਏ, ਤੁਸੀਂ ਗਏ ਕਿਉਂ ਨਹੀਂ, ਤੁਹਾਨੂੰ ਦੁਬਾਰਾ ਟਿਕਟ ਲੈਣੀ ਪੈਣੀ ਆ, ਜਿਹੜਾ ਤੁਹਾਡਾ ਉਹ ਸਾਢੇ ਤਿੰਨ ਲੱਖ ਰੁਪਈਆ ਸੀ ਉਹ ਤਾਂ ਅਸੀਂ ਕੈਨੇਡਾ ਦੇ ਅਕਾਊਂਟ 'ਚ ਪਾਤਾ, ਤੁਸੀਂ ਟਿਕਟ ਦੁਬਾਰਾ ਲਓ ਆਪਣੀ।
ਹੂੰ। ਹੂੰ। ਹੂੰ।
ਮੈਂ ਕਿਹਾ ਸਰ ਵੀ ਮੈਂ ਉੱਦਾਂ ਹੀ ਸੇਮ ਕੀਤਾ, ਸਰ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਕਿਵੇਂ ਕਰਾਂਗੇ ਸਰ, ਐਂ ਕਰਾਂਗੇ।
ਹੂੰ।
ਕਹਿੰਦੇ ਤੁਸੀਂ ਅਕਾਊਂਟ 'ਚ ਪਾ ਦਿਓ।
ਹੂੰ।
ਜਦੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਇਹ ਮੇਰੇ ਅਕਾਊਂਟ 'ਚੋਂ ਜਿਹੜੇ ਮੇਨਟੇਨ ਰੱਖੇ ਹੋਏ ਪੈਸੇ ਵੀ ਕਢਵਾ ਲਏ ਦਸ ਹਜ਼ਾਰ, ਮੈਂ ਆਪਣਾ ਏ ਟੀ ਐਮ ਬਲੋਕ ਕਰਵਾਤਾ ਸੀਗਾ।
ਕਢਵਾ ਲਏ, ਹਾਂ। ਹੂੰ।
ਜਦੋਂ ਹੁਣ ਇਹ ਮੈਨੂੰ ਮਿਲੇ, ਕਹਿੰਦੇ ਵੀ ਫੋਨ 'ਤੇ ਗੱਲ ਹੋਈ, ਮੇਰੇ ਕੋਲ ਰਿਕਾਰਡਿੰਗ ਵੀ, ਮੈਂ ਰਿਕਾਰਡਿੰਗਾਂ ਸ਼ੁਰੂ ਕਰਤੀਆਂ ਉਸ ਤੋਂ ਬਾਅਦ ਕਰਨੀਆਂ।
ਹੂੰ।
ਮੈਨੂੰ ਕਹਿੰਦੇ ਵੀ ਤੁਸੀਂ ਸਾਢੇ ਤਿੰਨ ਲੱਖ ਰੁਪਏ ਦੀ ਟਿਕਟ ਆ ਅਤੇ ਤੁਸੀਂ ਅਕਾਊਂਟ 'ਚ ਹੀ ਪੈਸੇ ਪਾਓ।
ਹੂੰ।
ਮੈਂ ਕਿਹਾ ਸਰ, ਮੈਂ ਅਕਾਊਂਟ 'ਚ ਨਹੀਂ ਪਾਉਂਦੀ, ਮੈਨੂੰ ਵੈਸੇ ਵੀ ਖਰੜ ਕੰਮ ਆਗਾ, ਵੀ ਮੈਂ ਆਵਾਂਗੀ ਤੁਹਾਨੂੰ ਦੇ ਜਾਂਗੀ, ਮੈਨੂੰ ਪਾਸਪੋਰਟ ਤਾਂ ਤੁਸੀਂ ਇਕੱਲਾ ਦੇ ਤਾ, ਇੱਕ ਨਾਲ ਹੋਰ ਵੀ ਡਾਕੂਮੈਂਟ ਹੁੰਦੇ ਨੇ, ਮੈਨੂੰ ਸਾਰੇ ਦਿਓ, ਪੂਰੇ ਪੇਪਰ ਮੈਨੂੰ ਸਾਰੇ ਦੇਵੋ।
ਹੂੰ।
ਕਹਿੰਦੇ ਫਿਰ ਠੀਕ ਹੈ, ਤੁਸੀਂ ਆ ਜਾਓ ਸਾਢੇ ਤਿੰਨ ਲੱਖ ਰੁਪਈਆ ਲੈ ਕੇ ਅਤੇ ਵੀ ਅਸੀਂ ਤੁਹਾਨੂੰ ਪੇਪਰ ਦੇ ਦਾਂਗੇ।
ਹੂੰ।
ਅਸੀਂ ਮੇਰੇ ਚਾਚਾ ਜੀ ਦੇ ਬੇਟੇ ਨਾਲ, ਮੈਂ ਆਪਣੇ ਭਾਈ ਨਾਲ ਗੱਲ ਕੀਤੀ ਵੀ ਹੁਣ ਆਪਾਂ ਫੜਨੇ ਆ ਉਹ, ਵੀ ਹੁਣ ਬੜੀ ਮੁਸ਼ਕਿਲ ਦੇ ਨਾਲ ਆ ਰਿਹਾ।
ਹੂੰ।
ਅਤੇ ਮੈਂ ਇਹ ਸੋਚ ਰਹੀ ਸੀ ਵੀ ਉਹੀ ਬੰਦਾ ਆਵੇ ਜਿਹੜਾ ਮੈਨੂੰ ਮੇਰਾ ਮੈਡੀਕਲ ਕਰਵਾ ਕੇ ਲਿਆਇਆ ਸੀ, ਮੈਨੂੰ ਪਾਸਪੋਰਟ ਦੇ ਕੇ ਗਿਆ ਸੀ, ਮੈਥੋਂ ਲੈ ਕੇ ਵੀ ਗਿਆ ਸੀਗਾ।
ਹੂੰ। ਹੂੰ।
ਪਰ ਇਸ ਵਾਰ ਉਲਟ ਹੋਇਆ।
ਅਸੀਂ ਨਿੱਜਰ ਚੌਂਕ 'ਤੇ ਖੜ੍ਹ ਕੇ ਵੇਟ ਕੀਤਾ, ਉਹ ਬੰਦੇ ਸਾਨੂੰ ਦੇਖ ਕੇ ਵੀ ਗਏ ਵੀ ਉਹ ਇਕੱਲੀ ਖੜ੍ਹੀ ਹੈਗੀ। ਫਿਰ ਅਸੀਂ ਨਿੱਜਰ ਚੌਂਕ 'ਤੇ ਉਹਨੂੰ ਚੱਕ ਲਿਆ।
ਹੂੰ।
ਇਸ ਵਾਰ ਉਹ ਬੰਦਾ ਆਇਆ ਸੀ ਦਿਲਬਾਗ।
ਠੀਕ ਹੈ।
ਹਾਂਜੀ, ਪਹਿਲਾਂ ਤਾਂ ਉਹ ਪੁਲਿਸ ਦੁਬਈ ਤੋਂ ਕਾਲ ਕਰਦਾ ਹੁੰਦਾ।
ਜਿਹੜਾ ਬ- ਮਤਲਬ ਕਾਲ ਕਰਦਾ ਹੁੰਦਾ ਸੀ, ਦੁਬਈ ਤੋਂ ਕਾਲ ਕਰਦਾ ਹੁੰਦਾ ਸੀ।
ਹਾਂਜੀ ਹਾਂਜੀ, ਉਹਦਾ ਨਾਮ ਸਮਿਤ ਸੀ, ਅੰਮ੍ਰਿਤਸਰ ਤੋਂ ਸੀਗਾ ਉਹ।
ਹਾਂ, ਓਕੇ, ਪਰ ਦਿਲਬਾਗ ਦੱਸ ਰਿਹਾ ਸੀ ਪਹਿਲਾਂ।
ਆਪਦੇ ਆਪ ਨੂੰ ਦਿਲਬਾਗ ਦੱਸ ਰਿਹਾ ਸੀ।
ਹੂੰ
ਹਾਂਜੀ, ਵੈਸੇ ਤਾਂ ਸਾਨੂੰ ਉਹਦੀ ਸਮਝ ਨਹੀਂ ਆ ਰਹੀ ਸੀ, ਪਰ ਉਹਦੀ ਆਵਾਜ਼ ਆ ਰਹੀ ਸੀ। ਜਿਸ ਬੰਦੇ ਨਾਲ ਮੈਂ ਗੱਲ ਕੀਤੀ ਸੀ, ਉਹ ਸੇਮ ਆਵਾਜ਼ ਸੀਗੀ ਅਤੇ ਪੁਲਿਸ 'ਚ ਅਸੀਂ ਲੈ ਲੈ ਗਏ ਸੀ ਖਰੜ ਸਿਟੀ ਥਾਣਾ ਦੇ ਵਿੱਚ।
ਹੂੰ। ਮਤਲਬ ਵੀ ਅ, ਅ, ਜਦੋਂ ਉਹਨੂੰ ਉੱਥੋਂ ਫੜਿਆ ਬਈ ਚੌਂਕ ਚੋਂ, ਨਿੱਜਰ ਚੌਂਕ ਚੋਂ, ਤਾਂ ਉਦੋਂ ਅ, ਤੁਸੀਂ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਗਏ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਅਸੀਂ ਆਪ ਚੱਕਿਆ ਸੀ।
ਅੱਛਾ, ਅਸੀਂ ਖੁ- ਤੁਸੀਂ ਖੁਦ ਫੜਿਆ।
ਹਾਂਜੀ, ਅਸੀਂ ਖੁਦ ਪ- ਲੈ ਕੇ ਉਹਨੂੰ ਪੁਲਿਸ ਕਸਟਡੀ 'ਚ ਅਸੀਂ ਖੁਦ ਦੇ ਕੇ ਆਏ ਹੈਗੇ ਅਤੇ ਖੁਦ ਉਹਦੇ ਨਾਂ 'ਤੇ ਐਫ ਆਈ ਆਰ ਕਰਵਾਈ ਹੈਗੀ।
ਠੀਕ ਹੈ। ਹੂੰ।
ਫਿਰ ਉਸ ਤੋਂ ਬਾਅਦ ਉਹਨੇ ਆਪਣੇ ਸਾਰਿਆਂ ਦੇ ਨਾਮ ਦੱਸੇ ਹੈਗੇ।
ਜਿਹੜੇ ਜਿਹੜੇ ਉਹ ਮਿਲੇ ਹੋਏ ਸੀ।
ਹਾਂਜੀ, ਉਹਨੇ ਓਰੀਜਨਲ ਨਾਮ ਦੱਸੇ ਸੀਗੇ ਵੀ ਇਹਦਾ ਨਾਮ ਇਹ ਆ, ਇਹਦਾ ਨਾਮ ਇਹ ਹੈਗਾ, ਕਿਉਂਕਿ ਮੈਨੂੰ ਤਾਂ ਫੇਕ ਨਾਮ ਦੱਸੇ ਗਏ ਸੀਗੇ।
ਹੂੰ ਹੂੰ।
ਫਿਰ ਉਹਨੇ ਦੱਸਿਆ ਕਿ ਹਾਂ ਵੀ ਅਸੀਂ ਤੁਹਾਨੂੰ ਜਾਅਲੀ ਵੀਜ਼ਾ ਦਿੱਤਾ ਹੈਗਾ, ਵੀ ਸਾਡਾ ਕੰਮ ਸੀਗਾ ਤੈਨੂੰ ਏਅਰਪੋਰਟ 'ਤੇ ਫੜਾਉਣ ਦਾ, ਕਿਉਂਕਿ ਜਾਅਲੀ ਵੀਜ਼ੇ 'ਚ ਮੈਨੂੰ ਏਅਰਪੋਰਟ 'ਤੇ ਅਰੈਸਟ ਹੋਣਾ ਸੀ।
ਅਰੈਸਟ ਹੋਣਾ ਸੀ,
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਬਲੋਕ ਕਰ ਦੇਣਾ ਸੀਗਾ ਅਤੇ ਮੇਰਾ ਕੇਸ ਇੱਥੇ ਖਤਮ ਹੋ ਜਾਣਾ ਸੀਗਾ।
ਮਤਲਬ ਉਲਟਾ ਆਪਣੇ ਤੇ ਹੀ ਪੈਂਦਾ।
ਹਾਂਜੀ, ਉਲਟਾ ਆਪਣੇ 'ਤੇ ਪੈਂਦਾ। ਮੈਂ ਲੱਕੀ ਸੀਗੀ ਅਤੇ ਮੈਂ ਉਹਦੇ ਵਿੱਚ ਬਚ ਗਈ। ਚਲੋ ਜੀ, ਉਹ ਬੰਦਾ ਅਰੈਸਟ ਕੀਤਾ ਸੀ। ਜਿਹੜਾ ਗੁਰਪ੍ਰੀਤ ਸੀ, ਜਿਹੜਾ ਮੈਨੂੰ ਪਾਸਪੋਰਟ ਦੇ ਕੇ ਆਉਂਦਾ ਸੀ ਮੁੰਡੀ ਖਰੜ ਤੋਂ, ਉਹ ਬਾਹਰ ਦੀ ਬਾਹਰ ਆਪਣੀ ਬੇਲ ਕਰਵਾ ਗਿਆ।
ਹੂੰ ਹੂੰ
ਤੀਸਰਾ ਬੰਦਾ ਰਹਿ ਗਿਆ ਦਵਿੰਦਰ ਸੰਧੂ, ਜਿਹਦੀ ਕਿ ਝੁੰਗੀਆਂ ਰੋਡ 'ਤੇ ਡੇਢ ਕਰੋੜ ਦੀ ਕੋਠੀ ਪਾਈ ਹੋਈ ਆ, ਕੋਈ ਕੰਮ ਨਹੀਂ ਕਰਦਾ।
ਹੂੰ
ਆਸ ਪੜੋਸ ਨੂੰ ਇਹ ਦੱਸਦਾ ਕਿ ਮੈਂ ਪੁਲਿਸ ਦੇ ਵਿੱਚ ਆਂਗਾ।
ਹੂੰ
ਅਤੇ ਉਹ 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 ਜਦੋਂ ਫੜਿਆ ਗਿਆ, ਸਾਡਾ ਐਕਸੀਡੈਂਟ ਹੋ ਗਿਆ ਸਰ, ਅਤੇ ਫਿਰ ਐਕਸੀਡੈਂਟ ਦੇ ਵਿੱਚ ਅਸੀਂ ਪੈਰਵਾਈ ਨਹੀਂ ਕਰ ਸਕੇ, ਉਹ ਬੰਦਾ ਆਪਣੀ ਬੇਲ ਲੈ ਗਿਆ।
ਹੂੰ। ਅੱਛਾ।
ਹਾਂਜੀ, ਇਸ ਦੇ ਉਸ ਤੋਂ ਬਾਅਦ ਮੈਂ ਥਾਣੇ 'ਚ ਫੇਰ ਗਈ ਵੀ ਸਰ ਵੀ ਮੈਨੂੰ ਮੇਰੀ ਵੀ ਮੈਨੂੰ ਪੈਸੇ ਦਵਾਏ ਜਾਣ।
ਹੂੰ
ਉਹ ਕਹਿੰਦੇ ਵੀ ਉਹਦੀ ਤਾਂ ਬੇਲ ਹੋ ਚੁੱਕੀ ਆ, ਵੀ ਹੁਣ ਅਸੀਂ ਕੁਛ ਨਹੀਂ ਕਰ ਸਕਦੇ।
ਹੂੰ
ਫਿਰ ਮੈਂ ਮੋਹਾਲੀ ਐਸ ਐਸ ਪੀ ਦੇ ਪੇਸ਼ ਹੋਈ, ਸੰਦੀਪ ਗਰਗ ਜੀ ਦੇ।
ਹੂੰ
ਉਹਨਾਂ ਨੇ ਮੈਨੂੰ ਐਸ ਐਚ ਓ ਕੋਲ ਕਿਹਾ ਵੀ ਤੁਸੀਂ ਐਸ ਐਚ ਓ ਕੋਲ ਜਾਓ। ਮੈਂ ਐਸ ਐਚ ਓ ਕੋਲ ਗਈ। ਐਸ ਐਚ ਓ ਸਰ ਨੇ ਮੈਨੂੰ ਕਿਹਾ ਕਿ ਤੁਸੀਂ ਡੀ ਐਸ ਪੀ ਕੋਲ ਪੇਸ਼ ਹੋਵੋ।
ਹੂੰ
ਮੈਂ ਡੀ ਐਸ ਪੀ ਕੋਲ ਪੇਸ਼ ਹੋਈ, ਮੈਂ ਦੱਸਿਆ ਵੀ ਸਰ ਵੀ ਇੱਦਾਂ ਹੋ ਗਿਆ।
ਹੂੰ। ਹੋਇਆ ਕੀ ਵੀਰੋ, ਜਦੋਂ ਜਿਸ ਟਾਈਮ ਉਹ ਸਾਰਾ ਪ੍ਰੋਸੈਸ ਚੱਲ ਰਿਹਾ ਸੀ, ਉਸ ਟਾਈਮ ਜਦੋਂ ਹੁਣ ਦੇਖੋ ਸਾਡਾ ਪਿੰਡ ਹੈਗਾ ਇੱਕੋ, ਜਿਸ ਟਾਈਮ ਉਹ ਸਾਰਾ ਪ੍ਰੋਸੈਸ ਚੱਲ ਰਿਹਾ ਸੀ ਉਦੋਂ ਭੈਣ ਹੋਰਾਂ ਦੀ ਸਕੂਟੀ ਦੇ ਵਿੱਚ ਕਿਸੇ ਨੇ ਪਿੱਛੋਂ ਗੱਡੀ ਮਾਰੀ ਤੇ ਕਿੰਨੇ ਦਿਨ ਤੁਸੀਂ ਡੀ ਐਮ ਸੀ ਐਡਮਿਟ ਰਹੇ ਬਈ?
ਪੰਦਰਾਂ ਦਿਨ।
ਪੰਦਰਾਂ ਦਿਨ ਡੀ ਐਮ ਸੀ ਐਡਮਿਟ ਰਹਿਣਾ ਪਿਆ। ਉਸ ਟਾਈਮ ਦੇ ਵਿੱਚ ਵਿੱਚ ਉਹਦੀ ਜਿਹੜੀ ਜ਼ਮਾਨਤ ਆ ਕਿ ਉਹ ਹੋ ਗਈ। ਤੇ ਹੁਣ ਹੁਣ ਅੱਗੇ ਦੀ ਕਾਰਵਾਈ ਦਾ ਕੋਈ ਹੋਪ ਹੈ ਜਾਂ ਉਹਨਾਂ ਨੇ ਕੁਛ ਨਾ ਕੁਛ ਤੁਹਾਨੂੰ ਪੈਸਾ ਮੋੜਿਆ ਹੋਵੇ ਜਾਂ ਕੁਛ ਵੀ?
ਨਹੀਂ ਨਹੀਂ, ਸਾਨੂੰ ਕੋਈ ਪੈਸੇ ਨਹੀਂ। ਜਦੋਂ ਪੁਲਿਸ ਕਸਟਡੀ 'ਚ ਸੀ, ਉਹ ਬੰਦਾ ਸੱਤਰ ਲੱਖ ਮੰਨਿਆ ਸੀ ਕਿ ਮੈਂ ਸੱਤਰ ਲੱਖ ਰੁਪਈਆ ਦੀ ਠੱਗੀ ਮਾਰੀ ਹੈਗੀ, ਕਿਉਂਕਿ ਇੱਕ ਪੁਲਿਸ ਮੁਲਾਜ਼ਮ ਦੇ ਵੀ ਮਾਰੀ ਹੋਈ ਆ ਉਹਨੇ, ਇਕੱਲੀ ਮੇਰੇ ਨਾਲ ਠੱਗੀ ਨਹੀਂ ਮਾਰੀ, ਇੱਕ ਪੁਲਿਸ ਮੁਲਾਜ਼ਮ ਨਾਲ ਵੀ ਮਾਰੀ ਆ।
ਹੂੰ
ਬਟ ਉਹ ਜੇਲ੍ਹ ਜਾਣ ਤੋਂ ਪਹਿਲਾਂ ਕਹਿ ਰਿਹਾ ਸੀ ਕਿ ਮੈਂ ਪੈਸੇ ਦੇਵਾਂਗਾ, ਬਟ ਜਦੋਂ ਉਹਦੀ ਬੇਲ ਹੋ ਗਈ, ਉਦੋਂ ਸਾਨੂੰ ਕੋਈ ਉਹਦਾ ਰਿਸਪੌਂਸ ਨਹੀਂ ਆਇਆ ਹੈਗਾ।
ਹੂੰ।
ਹੁਣ ਜੇ ਤੁਸੀਂ ਕਾਲ ਕਰਦੇ ਹੋ ਤਾਂ ਕਾਲ ਚੱਕਦੇ ਨੇ ਉਹ ਜਾਂ ਕੀ?
ਉਹਦਾ ਕੋਈ ਵੀ ਨੰਬਰ ਨਹੀਂ ਚੱਲਦਾ ਕਿਉਂਕਿ ਉਹਨੇ ਸਾਰੇ ਨੰਬਰ ਬੰਦ ਕਰ ਲਏ ਨੇ।
ਬੰਦ ਕਰਤੇ ਆ। ਤੇ ਇੱਕ ਚੀਜ਼ ਹੋਰ ਬਈ ਮੈਂ ਤੁਹਾਡੇ ਤੋਂ ਪੁੱਛਣੀ ਸੀਗੀ, ਹੁਣ ਜਿਵੇਂ ਮੰਨ ਲਓ ਵੀ ਆ ਐਫ ਆਈ ਆਰ ਹੋਈ ਹੈ ਜਾਂ ਹੁਣ ਕੋਈ ਤਰੀਕ ਤਰੂਕ ਪੈ ਰਹੀ ਹੈਗੀ, ਜੇ ਆਪਾਂ ਕਹੀਏ ਵੀ ਕੋਰਟ ਦੇ ਵਿੱਚ ਇਹਦੇ ਕੋਈ ਅੱਗੇ ਸੁਣਵਾਈ ਹੋ?
ਹਾਂਜੀ। ਨਹੀਂ, ਹੁਣ ਹਜੇ ਚਲਾਨ ਨਹੀਂ ਪੇਸ਼ ਹੋਇਆ।
ਠੀਕ ਹੈ।
ਹਾਂਜੀ।
ਤੇ ਇਹ ਵੀਰੋ ਉਹਦੀ ਕਾਪੀ ਹੈਗੀ ਐਫ ਆਈ ਆਰ ਦੀ ਜਿਹੜੀ ਹੋਈ ਹੋਈ ਹੈਗੀ। ਤਾਂ ਹੁਣ ਗੱਲ ਆ ਜਾਂਦੀ ਹੈਗੀ ਇਹ ਵੀ ਹੁਣ ਜੇ ਆਪਾਂ ਬਾਏ ਲਾ ਆਪਾਂ ਕਹਿ ਦਈਏ ਵੀ ਆਪਣੀ ਕੋਈ ਸੁਣਵਾਈ ਹੋ ਜਾਂ, ਤਾਂ ਇਹ ਚੀਜ਼ਾਂ ਆਪਣੇ ਦੇਸ਼ ਦੇ ਵਿੱਚ ਹਾਲੇ ਬਹੁਤ ਔਖੀਆਂ ਨੇਗੀਆਂ, ਕਿਉਂਕਿ ਜਿੰਨਾ ਕੁ ਲੱਗਦਾ ਗਾ ਵੀ ਸਿਸਟਮ ਆਗਾ ਆਪਣਾ, ਉਹ ਜਿਹੜਾ ਬੰਦਾ ਦੋਸ਼ੀ ਹੁੰਦਾ ਉਹਦੇ ਹੱਕ ਦੇ ਵਿੱਚ ਹੁੰਦਾ। ਤੇ ਬਾਕੀ ਮੈਂ ਬਾਪੂ ਜੀ ਤੋਂ ਵੀ ਆਪਾਂ ਪੁੱਛਦੇ ਆਂਗੇ ਵੀ ਕੀ ਸਾਰਾ ਜਿਹੜਾ ਮਤਲਬ ਇਸ ਦਾ ਇਫੈਕਟ ਪਿਆ ਉਹਨਾਂ ਦੀ ਲਾਈਫ ਦੇ ਵਿੱਚ। ਬਾਪੂ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਵੀਜ਼ਾ ਜਿਹੜਾ ਫੇਕ ਹੋਇਆਗਾ, ਮਤਲਬ ਮਿਲਿਆਗਾ ਵੀ ਸਹੀ ਨਹੀਂ ਹੈਗਾ, ਵੀ ਆਪਣੇ ਨਾਲ ਠੱਗੀ ਹੋ ਗਈ, ਤਾਂ ਉਸ ਤੋਂ ਬਾਅਦ ਹੁਣ ਕੀ ਤੁਹਾਡੇ ਤੇ ਕੀ ਇਫੈਕਟ ਪਿਆ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਇਦਾਂ ਦੀ ਚੀਜ਼ ਇਸ ਉਮਰ ਦੇ ਵਿੱਚ ਆ ਕੇ ਝੱਲਣੀ ਬਹੁਤ ਔਖੀ ਹੋ ਜਾਂਦੀ ਹੈ।
ਸਾਡੇ ਤਾਂ ਹੁਣ ਬਹੁਤ ਜ਼ਿਆਦਾ ਪੈ ਗਿਆ, ਤੁਸੀਂ ਲਾ ਲਓ ਦਿਮਾਗ 'ਤੇ ਲੋਡ ਹੋਣ ਵਾਲੀ ਗੱਲ ਹੋ ਗਈ।
ਹੂੰ
ਕਿਉਂ ਸਾਰਾ ਰੁਪਈਆ ਵਿਆਜੂ ਚੱਕ ਕੇ ਦਿੱਤਾ, ਘਰੇ ਕੁਛ ਨਹੀਂ ਸੀਗਾ।
ਹੂੰ
ਕਿਸੇ ਨੇ ਦੋ ਰੁਪਈਏ ਵੀ ਲਾਇਆ, ਕਿਸੇ ਨੇ ਰੁਪਈਆ ਵੀ ਲਾਇਆ, ਕਿਸੇ ਨੇ ਲਏ ਵੀ ਨਹੀਂ।
ਹੂੰ
ਬਾਹਲੀ ਲਿਹਾਜ਼ ਵਾਲੇ ਬੰਦੇ ਨੇ ਚੱਲ ਕਹਿੰਦਾ ਲੱਖ ਦੋ ਲੱਖ ਦਾ ਕੀ ਹੈ ਯਾਰ, ਤੂੰ ਲੈ ਜਾ।
ਹੂੰ
ਦੋ ਲੱਖ ਰੁਪਈਆ ਵਿੱਚ ਬਹੁਤ ਬੰਦਿਆਂ ਨੇ ਨਹੀਂ ਵੀ ਲਏ ਪੈਸੇ, ਵਿਆਜ ਨਹੀਂ ਲਿਆ ਮਤਲਬ, ਪਰ ਫਿਰ ਵੀ ਸਤਾਰਾਂ ਸੋਲਾਂ ਸਤਾਰਾਂ ਲੱਖ ਦਾ ਤਾਂ ਵਿਆਜ ਪੈ ਗਿਆ।
ਹੂੰ ਹੂੰ ਹੂੰ
ਅਤੇ ਹੁਣ ਚਲੋ ਐਂ ਸੀਗਾ ਵੀ ਕੁੜੀ ਵਗ ਜੂਗੀ ਬਾਹਰ, ਚਲੋ ਚਾਰ ਪੈਸੇ ਕਮਾ ਲੂ, ਨਾਲੇ ਆਪਾਂ ਨੂੰ ਨਾਲੇ ਇਹਦੀ ਜ਼ਿੰਦਗੀ ਬਣ ਜੂ।
ਹੂੰ ਹੂੰ
ਪਰ ਜਿਹੜਾ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਨਾਲ ਐਡਾ ਵੱਡਾ ਧੋਖਾ ਹੋਊਗਾ।
ਹੂੰ
ਪਰ ਮੈਂ ਕਹਿੰਦਾ ਹੁੰਦਾ ਮੁੰਡੇ ਨੂੰ, ਮੈਂ ਕਿਹਾ ਮੈਨੂੰ ਬੰਦੇ ਠੱਗ ਲੱਗਦੇ ਆ।
ਹੂੰ
ਉਹ ਕਹਿੰਦਾ ਨਹੀਂ ਬਾਪੂ, ਆਪਣਾ ਫੋਨ ਚੱਕਦੇ ਆ, ਜੇ ਠੱਗ ਹੋਣ ਫੋਨ ਚੱਕਣੋਂ ਹਟ ਜਾਣ।
ਹੂੰ
ਬਸ ਇਸੇ ਚੀਜ਼ 'ਚ ਇਹ ਤੋਂ ਕਿਤੇ ਦੋ ਲੱਖ ਮੰਗਾ ਲਿਆ, ਕਿਤੇ ਚਾਰ ਲੱਖ ਮੰਗਾ ਲਿਆ, ਕਿਤੇ ਪੰਜ, ਇਹਦੇ ਅਕਾਊ ਇਹਦੇ ਅਕਾਊਂਟ 'ਚੋਂ ਕਢਾਈ ਗਿਆ ਹੈ।
ਹੂੰ
ਅਤੇ ਡੇਢ ਲੱਖ ਰੁਪਈਆ ਲਾਸਟ 'ਤੇ ਜਿੱਦਣ ਫੇਰ ਮੰਗਾ ਲਿਆ, ਕਹਿੰਦਾ ਟਿਕਟ ਮਹਿੰਗੀ ਹੋ ਗਈ, ਸਟੂਡੈਂਟ ਬਾਹਲੇ ਜਾਣ ਲੱਗ ਗਏ ਕੈਨੇਡਾ ਨੂੰ, ਹੋਰ ਦੇ ਕੇ ਜਾਓ।
ਹੂੰ ਹੂੰ
ਫੇਰ ਡੂਢ ਲੱਖ ਰੁਪਈਆ ਖੜ੍ਹੇ ਪੈਰ ਫੇਰ ਤਿਆਰ ਕੀਤਾ। ਵੀ ਐਂ ਕਰਕੇ ਵੀ ਅਸੀਂ ਤਾਂ ਉਹਨਾਂ ਨੇ ਲੁੱਟ ਲਏ।
ਹੂੰ ਹੂੰ
ਅਤੇ ਹੁਣ ਅਸੀਂ ਤਾਂ ਸਰਕਾਰ ਕੋਲੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਇਨਸਾਫ ਹੋਣਾ ਚਾਹੀਦਾ। ਜਿਹੜੇ ਡੀ ਸੀ ਹੈ, ਐਸ ਐਸ ਪੀ ਹੈ, ਡੀ ਐਫ ਸੀ ਹੈ, ਜਿੰਨੇ ਵੀ ਅਫਸਰ ਪੁਲਿਸ ਮੁਲਾਜ਼ਮ ਨੇ, ਅਸੀਂ ਤਾਂ ਸਾਰਿਆਂ ਮੂਹਰੇ ਬੇਨਤੀ ਕਰਦੇ ਹਾਂ ਵੀ ਸਾਡੇ ਪੈਸੇ ਦਵਾ ਦੇਣ, ਅਸੀਂ ਰਾਜੀ ਬੰਦਾ ਵੀ ਕਰ ਲਾਂਗੇ ਜੇ ਸਾਡੇ ਪੈਸੇ ਦੇ ਦੇਣ।
ਹੂੰ
ਜੇ ਅਸੀਂ ਹੁਣ ਊਂ ਰਾਜੀ ਬੰਦਾ ਕਿਹਦੇ ਨਾਲ ਕਰਾਂਗੇ?
ਹੂੰ
ਵੀ ਸਾਡੇ ਪੈਸੇ ਦਵਾ ਦੇਣ। ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਹੱਥ 'ਤੇ ਬਹੁਤ ਵੱਡੀ ਪਾਵਰ ਹੁੰਦੀ ਆ, ਕਿ ਉਹਨਾਂ ਦੇ ਕੋਲੇ ਸਾਰੇ ਕਾਨੂੰਨ ਹੁੰਦੇ ਹੈਗੇ।
ਹੂੰ
ਅਸੀਂ ਤਾਂ ਉਹਨਾਂ ਕੋਲੇ ਵੀ ਬੇਨਤੀ ਇਹੀ ਕਰਦੇ ਹਾਂ ਵੀ ਅਸੀਂ ਬਿਲਕੁਲ ਲੁੱਟੇ ਗਏ, ਸਾਨੂੰ ਉਹਨਾਂ ਨੇ ਜਮਾਂ ਲੁੱਟ ਲਿਆ, ਸਾਡੇ ਵਿੱਚ ਕੋਈ ਤੰਤ ਨਹੀਂ ਛੱਡਿਆ। ਘਰ ਦੀ ਕਬੀਲਦਾਰੀ ਹੈ ਜਿਹੜੀ ਠੱਪ ਹੋਈ ਖੜ੍ਹੀ ਆ। ਹੁਣ ਇੰਨਾ ਰੁਪਈਆ ਲੱਗ ਗਿਆ, ਇੰਨੇ ਰੁਪਈਏ ਲਾਉਣ ਦੇ ਯੋਗ ਤਾਂ ਹੈ ਹੀ ਨਹੀਂ ਸੀ ਅਸੀਂ।
ਹੂੰ
ਚਲੋ ਲਾਲਚ ਦੀ ਵੀ ਕੁੜੀ ਬਾਹਰ ਵਗ ਜੂ, ਵੀ ਚਲੋ ਆਪਣਾ ਬੱਚਾ ਕਮਾ ਲੂ, ਨਾਲੇ ਆਪਦੀ ਜ਼ਿੰਦਗੀ ਬਣ ਜੂ।
ਹੂੰ
ਸਾਨੂੰ ਨਹੀਂ ਸੀ ਪਤਾ ਵੀ ਸਾਡੇ ਨਾਲ ਐਡੀ ਵੱਡੀ ਠੱਗੀ ਹੋਊ।
ਹੂੰ
ਸਾਡੇ ਨਾਲ ਜੀ ਸਰੇਆਮ ਉਹਨਾਂ ਨੇ ਠੱਗੀ ਕੀਤੀ ਹੈ।
ਬਾਦਲ ਬਾਦਲ ਉਹ ਇਹ ਤੇ ਇਹਨਾਂ ਕੋਲੇ ਇਹ ਦੱਸਿਆ ਤੁਹਾਨੂੰ ਇਹਨਾਂ ਨੇ ਸਾਰਾ। ਅਸੀਂ ਵੀ ਕਿਆ ਕਰੀਏ ਵੀ ਮਹਾਂਪੁੱਤ ਦੇਖ ਲੈ, ਕਹਿੰਦੀ ਨਹੀਂ ਪਾਪਾ ਉਹਨਾਂ ਨੇ ਹੋਰ ਤੋਰੇ ਨੇ। ਹੁਣ ਇਹਨੂੰ ਵਿਚਾਰੀ ਨੂੰ ਕੀ ਪਤਾ ਸੀ ਵੀ ਤੋਰੇ ਨੇ ਕਿ ਨਾ ਤੋਰੇ ਆ।
ਹੂੰ।
ਤੇ ਕਹਿੰਦਾ ਕਰਨ ਅਸੀਂ ਬੰਦੇ ਅੱਗੇ ਭੇਜੇ ਵੇ ਆ, ਭੇਜਦੇ ਹਾਂ ਅਸੀਂ ਬੰਦੇ, ਤੈਨੂੰ ਜਹਾਜ਼ ਚੜ੍ਹਾ ਕੇ ਆਵਾਂਗੇ, ਤੈਨੂੰ ਤੁਰ ਦਿੱਲੀ ਜਾਵਾਂਗੇ ਤੇਰੇ ਨਾਲ, ਤੈਨੂੰ ਜਹਾਜ਼ ਚੜ੍ਹਾ ਕੇ ਤੇਰਾ ਟਿਕਟ ਫੜਾ ਕੇ ਤੈਨੂੰ ਸਾਰਾ ਕੁਛ ਅਸੀਂ ਤੈਨੂੰ ਜਹਾਜ਼ 'ਚ ਬਹਾ ਕੇ ਆਵਾਂਗੇ।
ਹੂੰ।
ਆਈਆਂ ਆਈਆਂ ਗੱਲਾਂ ਉਹ ਕਰ ਕਰਕੇ ਇਹਨਾਂ ਨੇ ਤੂੰ ਸਾਨੂੰ ਲੁੱਟਿਆ। ਬਸ ਉਹ ਅਸੀਂ ਇਹਨਾਂ ਦੇ ਇਹ ਗੁੱਡੀ ਪਿੱਛੇ ਲੱਗ ਗਈ। ਚਲੋ ਲੱਗਣ ਦਾ ਹੱਕ ਵੀ ਸੀ ਜਦੋਂ ਉਹਨੂੰ ਐਂ ਸੀਗਾ ਵੀ ਮੈਂ ਬਾਹਰ ਜਾਣਾ, ਵੀ ਐਂ ਕਰਕੇ ਸਾਡੇ ਨਾਲ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ।
ਹੂੰ।
ਇਸ ਦਾ ਸਰਕਾਰ ਦੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਗਰੀਬਾਂ ਦੀ ਮਦਦ ਕਰਨ। ਜੋ ਪੁਲਿਸ ਮਹਿਕਮਾ ਹੈ ਉਹਨਾਂ ਦੇ ਹੱਥ 'ਚ ਹੈ ਗੱਲ, ਜਿਹੜੇ ਹੋਰ ਹੈ ਕੋਰਟ ਹੈ, ਕੋਰਟ ਇੱਕ ਬਹੁਤ ਵੱਡੀ ਇੱਕ ਰੱਬ ਦੇ ਵਕੀਲ ਜਿਹੜੀ ਚੀਜ਼ ਆ ਉਹ।
ਹੂੰ।
ਅਸੀਂ ਤਾਂ ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਮਰੀਜ਼ ਦੇ ਹੱਕ 'ਚ ਹੁੰਦੇ ਹੋ ਵੀ, ਪਰ ਸਾਡੇ ਹੱਕ 'ਚ ਰਹੋ।
ਹੂੰ।
ਸਾਡੇ ਕੋਲ ਕੋਈ ਪਹੁੰਚ ਨਹੀਂ ਰਹੀ। ਵੀ ਅਸੀਂ ਤਾਂ ਉਹ ਅਫਸਰਾਂ ਨੂੰ ਵੀ ਕਹਿੰਦੇ ਆ, ਜਿਹੜਾ ਕੋਰਟ ਹੈ, ਜੱਜ ਹੈ, ਵੀ ਤੁਸੀਂ ਕੁਛ ਸੱਚ ਦੇ ਇਨਸਾਫ 'ਤੇ ਤਾਂ ਖੜੋ, ਸੱਚਾ ਇਨਸਾਫ ਤਾਂ ਕਰੋ ਨਾ। ਸਾਡੇ ਨਾਲ ਤਾਂ ਸਿੱਧੀ ਠੱਗੀ ਕਰ ਲਈ ਇਹਨਾਂ ਨੇ। ਹੁਣ ਅਸੀਂ ਕਿੱਥੋਂ ਪੈਸਾ ਦੇ ਸਕਦੇ ਹਾਂ? ਉਹਨਾਂ ਕੋਲ ਤਾਂ ਸਾਡੇ ਵਾਲਾ ਪਿਆ ਰੁਪਈਆ ਉਹਦੇ 'ਚੋਂ ਦੇਈ ਜਾਂਦੇ ਨੇ, ਅਸੀਂ ਕਿੱਥੋਂ ਦੇ ਸਕਦੇ ਹਾਂ?
ਹੂੰ।
ਅਸੀਂ ਤਾਂ ਪਹਿਲਾਂ ਹੀ ਲੁੱਟੇ ਗਏ।
ਹੂੰ।
ਸਾਡੇ ਕੋਲ ਤਾਂ ਕਿਰਾਏ ਜੋਗਰੇ ਪੈਸੇ ਨਹੀਂ ਜਾਂਦੇ। ਇਕੱਲੀ ਕੁੜੀ ਜਾਂਦੀ ਹੈ, ਇਹਦਾ ਵੀ ਕਿਰਾਇਆ ਨਹੀਂ ਲੱਗਦਾ, ਤਾਂ ਹੀ ਇਹ ਇਕੱਲੀ ਜਾਂਦੀ ਹੈ। ਨਹੀਂ ਜਾਣ ਨੂੰ ਤਾਂ ਹੁਣ ਆਪ ਜਾਈਏ ਨਾਲ, ਵੀ ਇਹੀ ਹੈ ਵੀ ਪੰਜ ਚਾਰ ਸੌ ਰੁਪਈਆ ਖਰਚਾ ਕਿਰਾਏ ਦਾ ਹੋ ਜੂ। ਇਕੱਲੀ ਕੁੜੀ ਜਾਂਦੀ ਰਹੀ, ਇਹੀ ਜਿਹੀ ਗੱਲ ਨਹੀਂ, ਮਗਰ ਪਰਿਵਾਰ ਆ ਵੀ ਇਹ ਨਹੀਂ ਜੇ ਕੋਈ ਬੰਦਾ ਕਹੇ ਵੀ ਤਾਂ ਇਕੱਲੀ ਕੁੜੀ ਹੈ ਖਾਨੀ, ਵੀ ਮਗਰ ਤਾਂ ਕੋਈ ਹੈ ਨਹੀਂ, ਭਰਾ ਇਹਦੇ ਆ, ਮੈਂ ਬੈ- ਬੈਠਾਂਗਾ। ਪਰ ਸਿਰਫ ਇਹੀ ਸੀ ਵੀ ਚਲੋ ਬਈ ਤੇਰਾ ਕਿਰਾਇਆ ਨਹੀਂ ਲੱਗਦਾ, ਤੂੰ ਜਾਇਆ ਕਰ। ਉਦੋਂ ਜਾਣਾ ਤੀ, ਐਕਸੀਡੈਂਟ ਹੋ ਗਿਆ ਮੇਰੀ ਨੂੰਹ ਦਾ, ਵਿੱਚ ਇਹ ਕੁੜੀ ਚਲਾਉਂਦੀ ਤੀ, ਇੱਕ ਮੇਰੀ ਪੋਤੀ ਦੀ ਬਾਂਹ ਕਰੈਕ ਹੋ ਗਈ। ਮੇਰੀ ਨੂੰਹ ਸੀਗੀ, ਮਹੀਨਾ ਲੁਧਿਆਣੇ ਡੀ ਐਮ ਸੀ 'ਚ ਦਾਖਲ ਰਹੀ ਹੈ, ਉੱਥੇ ਬਹੁਤ ਰੁਪਈਆ ਲੱਗ ਗਿਆ, ਹਜੇ ਲੱਗੀ ਜਾਂਦਾ। ਦਵਾਈ ਲੈ ਕੇ ਆਉਂਦੇ ਆ ਜਾ ਕੇ, ਮੁੰਡਾ ਦਵਾਈ ਲੈ ਕੇ ਆਉਂਦਾ, ਘੱਟ ਤੋਂ ਘੱਟ ਨੌ ਦਸ ਹਜ਼ਾਰ ਰੁਪਈਆ ਆਏ ਗੇੜੇ ਲੱਗ ਜਾਂਦਾ। ਵੀ ਸਾਡੇ ਤਾਂ ਕੋਈ ਇਹੋ ਜਿਹਾ ਪਤਾ ਨਹੀਂ ਕੀ ਪਰਮਾਤਮਾ ਨੇ ਪਾਇਆ, ਚਾਰ ਸਵੇਰੇ ਸਾਡੇ ਤਾਂ ਪੈਸੇ ਦੀ ਲੁੱਟ ਹੋ ਰਹੀ ਹੈ।
ਤੇ ਇੱਕ ਚੀਜ਼ ਵੀਰੋ ਇਹਦੇ ਵਿੱਚ ਹੋਰ ਆ ਵੀ ਟਰੈਪ ਦੇ ਵਿੱਚ ਕਿੱਦਾਂ ਫਸਾਇਆ, ਜਿੰਨੀ ਵੀ ਪੇਮੈਂਟ ਲਈ ਹੈਗੀ ਉਹਨਾਂ ਨੇ ਆਪਦੇ ਕਿਸੇ ਖਾਤੇ 'ਚ ਨਹੀਂ ਲਈ ਹੈਗੀ। ਭੈਣ ਵਾਲਾ ਏ ਟੀ ਐਮ ਉਹ ਯੂਜ਼ ਕਰਦੇ ਸੀ, ਜੇ ਗੱਡੀ 'ਚ ਤੇਲ ਪਾਉਣਾ ਤਾਂ ਵੀ ਉਸ ਏ ਟੀ ਐਮ 'ਚੋਂ ਪੈਣਾਗਾ। ਜੇ ਘਰ ਜਿਵੇਂ ਹੁਣ ਭੈਣ ਨੇ ਦੱਸਿਆ ਵੀ ਕੋਠੀ ਬਣਾਈ ਹੈ, ਤਾਂ ਉਹ ਕੋਠੀ ਬਣਾਉਣ ਵਾਸਤੇ ਜਿਹੜਾ ਮਟੀਰੀਅਲ ਪਰਚੇਜ ਕਰਨਾ ਸੀ, ਕੋਈ ਟਾਈਲਾਂ ਲੈਣੀਆਂ ਨੇ ਜਾਂ ਕੋਈ ਸੀਮੈਂਟ ਬਾਜਰੀ ਆਉਣੀ ਆ, ਤਾਂ ਉੱਥੇ ਭੈਣ ਵਾਲਾ ਏ ਟੀ ਐਮ ਉਹ ਯੂਜ਼ ਕਰਦੇ ਰਹੇ ਨੇਗੇ। ਮਤਲਬ ਇਹਨਾਂ ਦੇ ਅਕਾਊਂਟ 'ਚੋਂ ਪੈਸਾ ਉਹਨਾਂ ਨੇ ਪ੍ਰੋਪਰ ਮਤਲਬ ਸ਼ਰੇਆਮ ਯੂਜ਼ ਕੀਤਾ ਤੇ ਐਸ਼ ਪੂਰੀ ਲਈ ਹੈਗੀ। ਕਈ ਰੈਸਟੋਰੈਂਟਾਂ ਦੇ ਵਿੱਚ ਵੀ ਉਹਨਾਂ ਨੇ ਮਤਲਬ ਯੂਜ਼ ਕੀਤਾ, ਹੋਟਲਾਂ ਵਗੈਰਾ ਦੇ ਵਿੱਚ ਘੁੰਮਣ।
ਹਾਂਜੀ ਹਾਂਜੀ।
ਮਤਲਬ ਇੱਕ ਬੰਦਾ ਇੱਕ ਗਰੀਬ ਬੰਦੇ ਨੂੰ ਲੁੱਟ ਕੇ ਪੂਰੀ ਮੌਜ ਮਸਤੀ ਕਰ ਰਿਹਾ ਹੈਗਾ, ਆਪਦੀ ਪ੍ਰਾਪਰਟੀ ਬਣਾ ਰਿਹਾ ਹੈਗਾ। ਤੇ ਹੁਣ ਅੱਗੇ ਦਾ ਕੀ ਸੀਨ ਆ ਬਈ?
ਅੱਗੇ ਸੀਨ ਤਾਂ ਸਰ ਹੁਣ ਦਿਖ ਹੀ ਰਿਹਾ ਗਾ ਵੀ ਹੁਣ ਜਦੋਂ ਡੀ ਐਸ ਪੀ ਸਾਹਿਬ ਨੇ ਇਹ ਕਹਿ ਦਿੱਤਾ, ਹੁਣ ਅਸੀਂ ਸੋਚ ਰਹੇ ਹਾਂ ਕਿ ਅਸੀਂ ਵੀ ਡੀ ਜੀ ਪੀ ਪੰਜਾਬ ਦੇ ਪੇਸ਼ ਹੋਈਏ, ਕਿਉਂਕਿ ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਸਾਡੇ ਕੋਲ ਪੈਸੇ ਤਾਂ ਹੈ ਨਹੀਂ ਕਿ ਅਸੀਂ ਪੈਸੇ ਦੇ ਕੇ ਇਨਸਾਫ ਲਵਾਂਗੇ।
ਹੂੰ।
ਹੁਣ ਅਸੀਂ ਤਾਂ ਹਰ ਇੱਕ ਦੇ ਆਫਿਸ ਦੇ ਅੱਗੇ ਪੇਸ਼ ਹੋਵਾਂਗੇ, ਜੇ ਡੀ ਜੀ ਪੀ ਨਹੀਂ ਸੁਣੀ ਫਿਰ ਅਸੀਂ ਸੀ ਐਮ ਸਾਹਿਬ ਦੇ ਹਾਊਸ 'ਚ ਜਾਵਾਂਗੇ, ਸੀ ਐਮ ਸਾਹਿਬ ਦੇ ਅੱਗੇ ਪੇਸ਼ ਹੋਵਾਂਗੇ, ਜਿੱਥੋਂ ਤੱਕ ਸਾਡਾ ਚੱਲਿਆ ਸੀ ਉੱਥੇ ਤੱਕ ਜਾਵਾਂਗੇ।
ਹੁਣ ਹੁਣ ਇੱਕ ਚੀਜ਼ ਭੈਣੇ ਮੈਂ ਇਹ ਪੁੱਛਣਾ ਚਾਹੁੰਦਾ ਗਾ ਵੀ ਜਿਹੜੇ ਉਹ ਤਿੰਨੇ ਜਾਣੇ ਨੇ ਹੁਣ ਇਸ ਟਾਈਮ ਉਹ ਅਰੈਸਟ ਨੇ ਜਾਂ ਉਹ ਬੇਲ ਹੋ ਕੇ ਬਾਹਰ ਨੇਗੇ?
ਉਹ ਬਾਹਰ ਨੇਗੇ।
ਬਾਹਰ ਨੇਗੇ ਤੇ ਹੈ ਪੰਜਾਬ ਦੇ ਵਿੱਚ ਹੀ ਨੇ।
ਹਾਂਜੀ। ਹਾਂਜੀ, ਪੰਜਾਬ ਦੇ ਵਿੱਚ ਹੀ ਨੇ।
ਸੋ ਇਹ ਜਿਹੜਾ ਭਰਾਵੋ ਘਟਨਾ ਜਿਹੜੀ ਹੋਈ ਹੈਗੀ ਸਾਡੇ ਨਾਲ, ਤੇ ਜੇ ਕੋਈ ਵੀ ਵੀਰ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਕਰ ਸਕਦਾ ਗਾ ਇਸ ਚੀਜ਼ ਦੇ ਵਿੱਚ, ਤਾਂ ਪਲੀਜ਼ ਸਾਡੀ ਇੰਨੀ ਕੁ ਮਦਦ ਕਰਿਓ ਵੀ ਕਿਸੇ ਢੰਗ ਨਾਲ ਵੀ ਬਾਪੂ ਹੋਰਾਂ ਦਾ ਜਿਹੜਾ ਮਿਹਨਤ ਦੀ ਕਮਾਈ ਦਾ ਪੈਸਾ ਗਾ, ਹੁਣ ਤਕਰੀਬਨ ਚਾਰ ਤੋਂ ਪੰਜ ਸਾਲ ਨੌਕਰੀ ਕਰਕੇ ਤੁਸੀਂ ਵੀ ਜਿਹੜਾ ਕੁਝ ਜੋੜਿਆ ਸੀਗਾ, ਭੈਣ ਨੇ ਵੀ ਜਿਹੜਾ ਕੁਝ ਜੋੜਿਆ ਸੀ ਉਹ ਵੀ ਗਿਆ, ਬਾਪੂ ਹੋਰਾਂ ਵਾਲੇ ਵੀ ਗਿਆ, ਤੇ ਜਿਹੜਾ ਲੋਕਾਂ ਤੋਂ ਵਿਆਜ ਵਾਲਾ ਗਾ ਹੁਣ ਦੱਬਿਆ ਤਾਂ ਕਿਸੇ ਦਾ ਸਕਦਾ ਨਹੀਂ ਹੈਗਾ ਜਾਂ ਠੀਕ ਹੈ, ਹੁਣ ਉਹ ਪੈਸੇ ਜਿੰਨੇ ਵੀ ਆਸੇ-ਪਾਸੇ ਆਂਢੀਆਂ ਗੁਆਂਢੀਆਂ ਜਾਂ ਕਿਤੋਂ ਵੀ ਲਏ ਨੇਗੇ ਉਹ ਵੀ ਮੋੜਨੇ ਨੇਗੇ, ਤੇ ਮਤਲਬ ਇਸ ਟਾਈਮ ਬਹੁਤ ਜ਼ਿਆਦਾ ਮਾੜੀ ਹਾਲਤ ਜਿਹੜੀ ਹੋਈ ਪਈ ਹੈਗੀ। ਸੋ ਉਮੀਦ ਆ ਤੁਸੀਂ ਇਸ ਵੀਡੀਓ ਨੂੰ ਅੱਗੇ ਸਾਂਝੀ ਜ਼ਰੂਰ ਕਰੋਗੇ ਤਾਂ ਕਿ ਇਹਦਾ ਕੋਈ ਨਾ ਕੋਈ ਪ੍ਰਭਾਵ ਉਹਨਾਂ ਦੇ ਖਿਲਾਫ ਜਿਹੜਾ ਬਣ ਸਕੇ। ਬਾਕੀ ਜਿਹੜੀ ਅੱਗੇ ਕੋਈ ਅਪਡੇਟ ਹੋਊਗੀ ਉਹ ਤੁਹਾਨੂੰ ਟਾਈਮ ਟੂ ਟਾਈਮ ਇਹਦੇ ਵਿੱਚ ਦਿੰਦੇ ਰਵਾਂਗੇ। ਸੋ ਵੀਰੋ ਬਾਕੀ ਬੇਨਤੀ ਤੁਹਾਨੂੰ ਇਹ ਹੈ ਵੀ ਜੇ ਤੁਸੀਂ ਕਿਸੇ ਵੀ ਏਜੰਟ ਕੋਲੇ, ਕਿਸੇ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਹੋ ਕਿਸੇ ਵੀ ਆਪਦੀ ਪ੍ਰੋਸੈਸ ਵਾਸਤੇ, ਕਿਸੇ ਵੀ ਕੰਟਰੀ ਦੇ ਵਾਸਤੇ, ਕਿਸੇ ਵੀ ਦੇਸ਼ ਵਾਸਤੇ, ਤਾਂ ਸਭ ਤੋਂ ਪਹਿਲਾਂ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਪੜਤਾਲ ਕੀਤੀ ਜਾਵੇ, ਵੈਰੀਫਾਈ ਕੀਤਾ ਜਾਵੇ, ਜਾਂ ਜੇ ਕੋਈ ਤੁਹਾਡੇ ਕਿਸੇ ਰਿਲੇਟਿਵ ਨੇ ਪਹਿਲਾਂ ਕਿਸੇ ਤੋਂ ਕੋਈ ਕੰਮ ਕਰਵਾਇਆ ਗਾ ਵੀਜ਼ੇ ਦਾ ਜਾਂ ਬਾਹਰ ਜਾਣ ਦਾ ਕੋਈ ਵੀ ਪ੍ਰੋਸੈਸ ਕੀਤਾ ਗਾ, ਤਾਂ ਕਿਸੇ ਟਰਸਟ ਵਾਲੇ ਬੰਦੇ ਤੋਂ ਹੀ ਜਿਹੜਾ ਇਹ ਕੰਮ ਕਰਵਾਇਆ ਜਾਵੇ, ਕਿਉਂਕਿ ਹੁਣ ਠੱਗੀਆਂ ਦੇ ਜਿਹੜੇ ਮਾਮਲੇ ਨੇ ਕਿ ਉਹ ਇਸ ਟਾਈਮ ਮੈਨੂੰ ਲੱਗਦਾ ਵੀ ਸਾਰੀ ਦੁਨੀਆ 'ਤੇ ਨਹੀਂ ਓਨੇ ਆ ਰਹੇ ਹੋਣੇ ਜਿੰਨੇ ਇਮੀਗ੍ਰੇਸ਼ਨ ਵਾਲੇ ਕੰਮ ਦੇ ਵਿੱਚ ਪੰਜਾਬ ਦੇ ਵਿੱਚ ਆ ਰਹੇ ਨੇ। ਸੋ ਮਤਲਬ ਲੋੜ ਆ ਗਈ ਅਵੇਅਰ ਹੋ ਕੇ ਚੱਲਣ ਦੀ।